ਸਾਡੇ ਨਾਲ ਸਾਡੇ ਨਾਲ ਇਸ ਵੇਲੇ ਜਗਰੂਪ ਕੌਰ ਜੀ ਜੁੜ ਚੁੱਕੇ ਨੇ, ਇਸਤਰੀ ਅਕਾਲੀ ਵਿੰਗ ਦੀ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਜਗਰੂਪ ਜੀ, ਤੁਸੀਂ ਵੀ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਹੋ?
ਹਾਂਜੀ ਮੈਡਮ ਜੀ, ਮੈਂ ਜਾ ਰਹੀ ਹਾਂ ਜੀ, ਪਰ ਜਿੰਨੇ ਸਾਡੇ ਵਰਕਰ ਆ ਬਹੁਤ ਧੱਕੇਸ਼ਾਹੀ ਆ ਕਰ ਰਹੀ ਸਰਕਾਰ। ਸਾਰੇ ਕੋਈ ਬਿਆਸਾ ਪੁਲ ਤੇ ਡੱਕੇ ਆ, ਕੋਈ ਜਲੰਧਰ ਡੱਕੇ ਆ ਜੀ।
ਜੀ, ਤੇ ਇੱਥੇ ਕਿਆ ਰੋਕਿਆ ਜਾ ਰਿਹਾ ਤੁਹਾਡੇ ਨੂੰ ਇਹ ਸਭ ਨੂੰ, ਜਾਂ ਕੋਈ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਨਾਕੇ ਲਗਾਏ ਗਏ ਨੇ?
ਹਾਂਜੀ। ਨਹੀਂ ਮੈਡਮ, ਜਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅਕਾਲੀ ਦਲ ਦੇ ਵਰਕਰ ਨੇ, ਸਾਰੇ ਉਹਨਾਂ ਨੂੰ ਡੱਕੀ ਜਾਂਦੇ ਨੇ, ਪੁੱਛ ਗਿੱਛ ਕਰਕੇ ਹਰ ਇੱਕ ਗੱਡੀ ਨੂੰ ਉਹ ਗਾਂਹ ਭੇਜਣ ਡਏ ਆ ਜੀ।
ਤੇ ਇਹਦੇ ਲਈ ਕੋਈ ਕਾਰਨ ਦੱਸ ਰਹੇ ਨੇ ਕਿ ਆਖਿਰ ਕਿਉਂ ਇਸ ਤਰ੍ਹਾਂ ਦੇ ਨਾਲ ਚੈਕਿੰਗ ਹੋ ਰਹੀ ਹੈ ਜਾਂ ਕਿਉਂ ਰੋਕਿਆ ਜਾ ਰਿਹਾ?
ਮੈਡਮ ਵੇਖੋ ਜੀ, ਕਾਰਨ ਤੇ ਸਾਨੂੰ ਆਪ ਨਹੀਂ ਸਮਝ ਆ ਰਹੀ, ਇਹਨਾਂ ਨੂੰ ਇੰਨਾ ਕਾਹਦਾ ਡਰ ਪੈ ਗਿਆ ਮਜੀਠੀਆ ਸਾਹਿਬ ਦਾ।
ਹੂੰ
ਉਸ ਤਰ੍ਹਾਂ ਤਾਂ ਕਹਿੰਦੇ ਆ ਸਰਕਾਰ ਕਿਸੇ ਕੋਲੋਂ ਡਰਦੀ ਨਹੀਂ, ਵੱਡੇ ਮਗਰਮੱਛ ਫੜਦੀ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮਜੀਠੀਆ ਸਾਹਿਬ ਤੋਂ ਇੰਨਾ ਡਰ ਇਹਨਾਂ ਨੂੰ ਕਾਹਦਾ ਪੈ ਗਿਆ ਵਾ। ਸਾਰੀ ਇਹਨਾਂ ਨੇ ਜਿਹੜਾ ਅੱਜ ਪੰਜਾਬ 'ਚ ਥਾਂ ਥਾਂ ਇਹਨਾਂ ਨੇ ਪੁਲਿਸ ਸਟੇਟ ਬਣਾਤੀ ਆ, ਹਰ ਇੱਕ ਥਾਂ ਹੀ ਇਹਨਾਂ ਨੇ ਜਿਹੜੀ ਪੁਲਿਸ ਲਾਈ ਆ।
ਹੂੰ
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਕਿ ਉਹਨਾਂ ਨੂੰ ਡਰ ਕਾਹਦਾ ਵਾ।
ਬਿਲਕੁਲ, ਇੱਥੇ ਸਵਾਲ ਤਾਂ ਲਗਾਤਾਰ ਹੀ ਉੱਠ ਰਹੇ ਨੇ ਕਿ ਆਖਿਰ ਕਿਉਂ ਇਸ ਤਰ੍ਹਾਂ ਦੇ ਨਾਲ ਵਰਕਰਾਂ ਨੂੰ ਰੋਕਿਆ ਜਾ ਰਿਹਾ ਇੱਕ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ। ਤੁਸੀਂ ਕਿੱਥੋਂ ਦੀ ਰਵਾਨਾ ਹੋਏ ਹੋ ਜਗਰੂਪ ਜੀ?
ਹਾਂਜੀ, ਮੈਂ ਮੈਡਮ ਜੀ ਗੋਇੰਦਵਾਲ ਥਾਣੀ ਆਈ ਹਾਂ ਜੀ, ਧੱਕੇ ਧੋੜੇ ਖਾ ਕੇ ਪਿੰਡਾਂ ਥਾਣੀ ਹੋ ਕੇ ਆਏ ਹਾਂ ਜੀ। ਵੇਖੋ, ਸਾਡਾ ਪਹੁੰਚਣਾ ਬੜਾ ਜ਼ਰੂਰੀ ਹੈ, ਅਸੀਂ ਮਜੀਠੀਆ ਸਾਹਿਬ ਨਾਲ ਚਟਾਨ ਵਾਂਗੂ ਖੜੇ ਹਾਂ।
ਜੀ।
ਔਰ ਇਸ ਤਰ੍ਹਾਂ ਇਹ ਜਿਹੜੇ ਵਰਕਰਾਂ ਦੀ ਹੈਗੀ ਹੈ ਜ਼ਬਾਨ, ਉਹ ਦੱਬ ਨਹੀਂ ਸਕਦੇ, ਵਰਕਰਾਂ ਨੂੰ ਦਬਾ ਨਹੀਂ ਸਕਦੇ। ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਜੀ।
ਜੀ ਜੀ ਬਿਲਕੁਲ ਜਗਰੂਪ ਜੀ, ਸ਼ੁਕਰੀਆ ਗੱਲ ਕਰਨ ਦੇ ਲਈ।
ਹਾਂਜੀ।
ਇੱਥੇ ਜਿਸ ਤਰ੍ਹਾਂ ਦੇ ਨਾਲ ਧੱਕੇਸ਼ਾਹੀ ਦੇ ਇਲਜ਼ਾਮ ਲੱਗ ਰਹੇ ਨੇ, ਇਸਤਰੀ ਅਕਾਲੀ ਸ਼ਹਿਰੀ ਪ੍ਰਧਾਨ ਨੇ ਜਗਰੂਪ ਕੌਰ, ਜਿਹੜੇ ਕਿ ਰਵਾਨਾ ਹੋਏ ਨੇ ਇੱਥੇ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ, ਲੇਕਿਨ ਜਿਸ ਤਰ੍ਹਾਂ ਦੇ ਨਾਲ ਉਹ ਆਪ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਥਾਂ ਥਾਂ ਤੇ ਬੈਰੀਕੇਡਿੰਗ ਕਰਕੇ ਰੋਕਿਆ ਜਾ ਰਿਹਾ ਹੈ, ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਉਹ ਵਿਚਲੇ ਕਿਤੇ ਰਸਤਿਆਂ ਤੋਂ ਨਿਕਲ ਕੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਸਵਾਲ ਇਹ ਉੱਠਦਾ ਹੈ ਕਿ ਆਖਿਰ ਅਜਿਹੀ ਕਿਉਂ ਸਥਿਤੀ ਪੈਦਾ ਕੀਤੀ ਹੋਈ ਹੈ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਪ੍ਰੋਟੈਸਟ ਦਾ ਕਾਲ ਨਹੀਂ ਹੈ, ਇੱਕ ਮੀਟਿੰਗ ਰੱਖੀ ਗਈ ਹੈ। ਜੋ ਹਾਲਾਤ ਨੇ, ਕਿਉਂਕਿ ਇੱਥੇ ਸਿਰਫ ਆਪਣਾ ਵਰਕਰ ਦੇ ਤੌਰ ਤੇ ਹਰ ਕੋਈ ਇੱਕ ਸਪੋਰਟ ਜਿਹੜਾ ਹੈ ਆਪਣੇ ਆਗੂ ਨੂੰ ਕਰਨ ਦਾ ਹੱਕ ਹੈ ਔਰ ਇਸ ਤੋਂ ਪਹਿਲਾਂ ਵੀ ਅਜਿਹੇ ਕਈ ਵਾਰ ਹੋਏ ਨੇ, ਲੇਕਿਨ ਜਿਸ ਕਦਰ ਇੱਥੇ ਛਾਉਣੀ ਦੇ ਵਿੱਚ ਪੂਰੇ ਇਲਾਕਿਆਂ ਨੂੰ ਤਬਦੀਲ ਕੀਤਾ ਜਾ ਰਿਹਾ ਹੈ, ਇਹ ਆਪਣੇ ਆਪ 'ਚ ਕਈ ਸਵਾਲ ਖੜੇ ਕਰ ਰਿਹਾ ਹੈ। ਸੋ ਇਹ ਤਸਵੀਰ ਹੈ ਫਿਲਹਾਲ ਪੰਜਾਬ ਭਰ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ, ਵਰਕਰਾਂ ਨੂੰ ਰੋਕਿਆ ਜਾ ਰਿਹਾ ਹੈ, ਡਿਟੇਨ ਕੀਤਾ ਜਾ ਰਿਹਾ ਹੈ, ਕਈ ਆਗੂਆਂ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ। ਸੋ ਅਜਿਹੇ ਵਿਚਕਾਰ ਸਵਾਲ ਇਹ ਉੱਠਦਾ ਹੈ ਕਿ ਆਖਿਰ ਸਰਕਾਰ ਅਜਿਹਾ ਕਦਮ ਕਿਉਂ ਚੁੱਕ ਰਹੀ ਹੈ, ਕਿਉਂ ਅਜਿਹੀ ਕਾਰਵਾਈ ਕਰ ਰਹੀ ਹੈ, ਕਿਉਂ ਇਹ ਸਖਤੀਆਂ ਕਰ ਰਹੀ ਹੈ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਪ੍ਰਦਰਸ਼ਨ ਦੀਆਂ ਰੈਲੀਆਂ ਤਾਂ ਕੀਤੀਆਂ ਨਹੀਂ ਜਾ ਰਹੀਆਂ।
ਸੋ ਇੱਥੇ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਇਹ ਜੋ ਹਾਲਾਤ ਬਣੇ ਨੇ, ਉਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਅਕਾਲੀ ਵਰਕਰ ਨੂੰ ਡਿਟੇਨ ਕਰਨ ਦੇ ਸੁਖਬੀਰ ਸਿੰਘ ਬਾਦਲ ਨੇ ਸੀਐਮ ਮਾਨ ਨੂੰ ਵੀ ਘੇਰਿਆ ਹੈ। ਭਗਵੰਤ ਮਾਨ ਨੇ ਪੰਜਾਬ 'ਚ ਇੱਕ ਅਣ ਐਲਾਨੀ ਐਮਰਜੈਂਸੀ ਲਾਗੂ ਕਰ ਦਿੱਤੀ ਹੈ। aam aadmi party ਸਰਕਾਰ ਵੱਲੋਂ ਝੂਠੇ ਕੇਸ ਵਿੱਚ ਫਸਾਏ ਗਏ ਬਿਕਰਮ ਸਿੰਘ ਮਜੀਠੀਆ ਨਾਲ ਇਕਜੁੱਟਤਾ ਪ੍ਰਗਟ ਕਰਨ ਲਈ ਅੱਜ ਮੋਹਾਲੀ ਜਾ ਰਹੇ ਅਕਾਲੀ ਵਰਕਰਾਂ ਨੂੰ ਉਹਨਾਂ ਦੇ ਘਰਾਂ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ ਅਤੇ ਸਾਰੀਆਂ ਮੁੱਖ ਸੜਕਾਂ ਤੇ ਲੱਗੇ ਨਾਕਿਆਂ ਤੇ ਵੀ ਰੋਕਿਆ ਜਾ ਰਿਹਾ ਹੈ। ਅਜਿਹੀਆਂ ਦਮਨਕਾਰੀ ਕਾਰਵਾਈਆਂ ਕਾਇਰਤਾ ਦੀ ਝਲਕ ਦਿੰਦੀਆਂ ਨੇ। ਇਹ ਸਪਸ਼ਟ ਹੈ ਕਿ ਮੁੱਖ ਮੰਤਰੀ ਮਾਨ ਬਿਕਰਮ ਸਿੰਘ ਮਜੀਠੀਆ ਦੇ ਲਈ ਸਮਰਥਨ ਦੇ ਵਾਧੇ ਤੋਂ ਘਬਰਾ ਗਏ ਨੇ। ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਅਕਾਲੀ ਦਲ ਅਤੇ ਇਸ ਦੇ ਵਰਕਰ ਅਜਿਹੀਆਂ ਦਮਨਕਾਰੀ ਕਾਰਵਾਈਆਂ ਤੋਂ ਨਹੀਂ ਡਰਨਗੇ। ਪਹਿਲਾਂ ਵੀ ਅਕਾਲੀਆਂ ਨੇ ਲੋਕ ਲਹਿਰਾਂ ਦੇ ਨਾਲ ਦਮਨ ਦਾ ਮੁਕਾਬਲਾ ਕੀਤਾ ਹੈ। ਹੁਣ ਵੀ ਅਸੀਂ ਪੰਜਾਬੀਆਂ ਦੇ ਸਮਰਥਨ ਦੇ ਨਾਲ ਭ੍ਰਿਸ਼ਟ ਅਤੇ ਤਾਨਾਸ਼ਾਹ aam aadmi party ਦੇ ਰਾਜ ਨੂੰ ਢੁਕਵਾਂ ਸਬਕ ਸਿਖਾਵਾਂਗੇ। ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ, ਇਹ ਟਵੀਟ ਕੀਤਾ ਸੁਖਬੀਰ ਸਿੰਘ ਬਾਦਲ ਨੇ। ਜੋ ਇਸ ਵੇਲੇ ਅੱਜ ਹਾਲਾਤ ਬਣੇ ਨੇ, ਉਸ ਨੂੰ ਲੈ ਕੇ ਯਕੀਨਨ ਸਰਕਾਰ ਦੇ ਖਿਲਾਫ ਰੋਸ ਤਾਂ ਵੱਧ ਹੀ ਰਿਹਾ, ਸਰਕਾਰ ਦੀ ਕਾਰਵਾਈ ਨੂੰ ਲੈ ਕੇ ਵੀ ਸਵਾਲ ਲਗਾਤਾਰ ਚੁੱਕੇ ਜਾ ਰਹੇ ਨੇ। ਸੋ ਇਹ ਪੰਜਾਬ ਭਰ ਦੀ ਤਸਵੀਰ ਵੱਖ-ਵੱਖ ਥਾਵਾਂ ਦੀ ਤੁਹਾਨੂੰ ਦਿਖਾ ਰਿਹਾ, ਕਿਸ ਤਰ੍ਹਾਂ ਦੇ ਨਾਲ ਹੁਸ਼ਿਆਰਪੁਰ, ਅੰਮ੍ਰਿਤਸਰ, ਬਿਆਸ, ਮਲੇਰਕੋਟਲਾ ਦੇ ਵਿੱਚ ਵਰਕਰਾਂ ਨੂੰ ਰੋਕਿਆ ਜਾ ਰਿਹਾ ਹੈ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਜਾਂ ਹਾਊਸ ਅਰੈਸਟ ਕੀਤਾ ਜਾ ਰਿਹਾ ਜਾਂ ਡਿਟੇਨ ਕੀਤਾ ਜਾ ਰਿਹਾ। ਸੋ ਸਾਡੇ ਨਾਲ ਇੰਦਰਜੀਤ ਸਿੰਘ ਪੰਡੋਰੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਇੰਦਰਜੀਤ ਇੰਦਰਜੀਤ ਪੰਡੋਰੀ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਇੰਦਰਜੀਤ ਜੀ, ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ?
ਹਾਂਜੀ ਮੈਡਮ, ਪਹੁੰਚ ਰਹੀ ਹੈ, ਪਹੁੰਚ ਰਹੀ ਹੈ ਜੀ।
ਜੀ ਇੰਦਰਜੀਤ ਜੀ, ਕਿਆ ਤੁਸੀਂ ਵੀ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ ਨਿਕਲੇ ਹੋ?
ਹਾਂਜੀ, ਬਿਲਕੁਲ ਨਿਕਲੇ ਜੀ, ਘਰ ਤੋਂ ਨਿਕਲੇ ਆ ਤਾਂ ਸਾਨੂੰ ਰਸਤੇ ਵਿੱਚ ਰੋਕ ਲਿਆ ਗਿਆ ਔਰ ਘਰ ਦੇ ਵਿੱਚ ਹੀ ਅਰੈਸਟ ਕੀਤਾ ਜੀ ਉਹਨਾਂ ਨੇ, ਹਾਊਸ ਅਰੈਸਟ ਕਰਤਾ।
ਸੋ ਇਸ ਵਿੱਚ ਕੋਈ ਕਾਰਨ ਇੰਦਰਜੀਤ ਜੀ ਦਿੱਤਾ ਗਿਆ ਤੁਹਾਨੂੰ ਕਿ ਕਿਉਂ ਹਾਊਸ ਅਰੈਸਟ ਕੀਤਾ, ਕਿਉਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ?
ਨਹੀਂ, ਕਾਰਨ ਨਹੀਂ ਸਾਨੂੰ ਦੱਸਿਆ ਜਾ ਰਿਹਾ। ਅਸੀਂ ਜਦੋਂ ਅੱਠ ਦਸ ਸਾਥੀ ਆਪਾਂ ਨਿਕਲੇ ਗੱਡੀ ਦੇ ਵਿੱਚ ਬੈਠ ਕੇ, ਸਾਨੂੰ ਕਾਰਨ ਨਹੀਂ ਦੱਸਿਆ। ਪੁੱਛਿਆ, ਵਾਰ-ਵਾਰ ਪੁੱਛਿਆ, ਸਾਨੂੰ ਦੱਸੋ ਕਿਹੜੀ ਗੱਲੋਂ ਸਾਨੂੰ ਰੋਕਿਆ ਜਾ ਰਿਹਾ, ਤੇ ਕਾਰਨ ਨਹੀਂ ਦੱਸਿਆ ਜਾ ਦੱਸਿਆ ਗਿਆ ਜੀ।
ਹੂੰ ਸੋ ਹੁਣ ਕਿਆ ਇੱਥੇ ਪੁਲਿਸ ਦੀ ਨਫਰੀ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ ਤੁਹਾਨੂੰ? ਨਾਕੇਬੰਦੀ ਇੱਥੇ ਕੀਤੀ ਗਈ ਹੈ?
ਮੇਰੇ ਘਰ ਦੇ ਆਸੇ-ਪਾਸੇ ਪੁਲਿਸ ਦੀ ਬਹੁਤ ਨਫਰੀ ਲੱਗੀ ਹੈ ਜੀ, ਬਹੁਤ ਜ਼ਿਆਦਾ ਪੁਲਿਸ ਆਈ ਹੈ ਇੱਥੇ।
ਜੀ। ਸੋ ਪਹਿਲਾਂ ਤੋਂ ਹੀ ਇੱਥੇ ਖੜੀ ਸੀ ਤੁਹਾਡੇ ਘਰ ਦੇ ਆਸ-ਪਾਸ?
ਇਹ ਪਤਾ ਚੱਲਣ ਤੇ ਲੱਗਿਆ, ਮੈਂ ਜਦੋਂ ਕੈਮਰੇ ਚੈੱਕ ਕੀਤੇ ਨੇ, ਕਰੀਬ ਦੋ ਵਜੇ, ਰਾਤ ਦੇ ਦੋ ਵਜੇ ਤੋਂ ਖੜੇ ਨੇ ਜੀ।
ਜੀ।
ਸਾਰੇ ਜਿਹੜੇ ਜਿਹੜੇ ਮੇਰੇ ਘਰ ਨੂੰ ਰਸਤੇ ਆਉਂਦੇ, ਸਾਰੇ ਰਸਤਿਆਂ ਤੇ ਪੁਲਿਸ ਦਾ ਨਾਕਾ ਲੱਗਾ ਜੀ। ਜਦੋਂ ਮੈਂ ਆਪਣੇ ਗੱਡੀ
ਸੋ ਤੁਹਾਡੀ ਆਪਣੇ ਕੋਈ ਹੋਰ ਸਾਥੀਆਂ ਨਾਲ ਇੰਦਰਜੀਤ ਜੀ ਗੱਲ ਹੋਈ ਹੈ, ਉਹਨਾਂ ਤੋਂ ਤੁਹਾਨੂੰ ਕੋਈ ਜਾਣਕਾਰੀ ਮਿਲੀ, ਕਿਆ ਉਹਨਾਂ ਨੂੰ ਵੀ ਰੋਕਿਆ ਗਿਆ?
ਨਹੀਂ, ਦੇਖੋ, ਮੈਂ ਸੋਸ਼ਲ ਮੀਡੀਆ ਦੇਖ ਰਿਹਾ, ਸੋਸ਼ਲ ਮੀਡੀਆ ਤੇ ਪਤਾ ਲੱਗਿਆ ਕਾਫੀ ਲੋਕਾਂ ਨੂੰ ਜਿਹੜਾ ਵਾ ਰਸਤੇ ਵਿੱਚ ਰੋਕਿਆ ਗਿਆ ਵਾ।
ਹੂੰ
ਲੋਕੀ ਜਾਣ ਦੀ ਕੋਸ਼ਿਸ਼ ਬਹੁਤ ਕੀਤੀ ਆ, ਪਰ ਥਾਂ ਥਾਂ ਤੇ ਨਾਕੇ ਹੋਣ ਕਰਕੇ ਅਕਾਲੀ ਵਰਕਰਾਂ ਨੂੰ ਬਹੁਤ ਜਗ੍ਹਾ ਤੇ ਰੋਕਿਆ ਗਿਆ ਵਾ।
ਸੋ ਇੱਥੇ ਅਧਿਕਾਰੀ ਜਿਹੜੇ ਪਹੁੰਚੇ ਨੇ ਇੰਦਰਜੀਤ ਜੀ, ਕਿਉਂਕਿ ਆਪਣੇ ਘਰੋਂ ਕੋਈ ਨਿਕਲ ਰਿਹਾ, ਇੱਕ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ ਜਾ ਰਿਹਾ, ਆਖਿਰ ਕਿਹੜੀ ਬਿਨਾ ਤੇ ਕਿਹੜੇ ਕਾਰਨਾਂ ਕਰਕੇ ਰੋਕਿਆ ਗਿਆ ਜਾਂ ਹਾਊਸ ਅਰੈਸਟ ਕੀਤਾ ਗਿਆ? ਕਿਉਂਕਿ ਬੜੇ ਸਾਰੇ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਨੂੰ ਹਾਊਸ ਅਰੈਸਟ ਕੀਤਾ ਗਿਆ ਜਾਂ ਡਿਟੇਨ ਕੀਤਾ ਗਿਆ।
ਮੈਂ ਮੈਂ ਖੁਦ ਕਾਉਂਸਲਰ ਆਇਆ ਇੱਥੋਂ ਵਾਰਡ ਨੰਬਰ ਤਰਤਾਲੀ ਤੋਂ।
ਜੀ ਜੀ
ਮੈਂ ਆਪਣੇ ਜਦੋਂ ਸਾਥੀਆਂ ਸਮੇਤ ਨਿਕਲਿਆ ਸਵੇਰੇ ਛੇ ਵਜੇ ਘਰੋਂ, ਤੇ ਮੈਨੂੰ ਇੰਨਾ ਨਹੀਂ ਸੀ ਪਤਾ ਵੀ ਇਹਨਾਂ ਨੇ ਕੋਈ ਸਾਡੇ ਨਾਲ ਆਣ ਕੇ ਸਾਨੂੰ ਰੋਕਣਾ ਜਾਂ ਪ੍ਰਸ਼ਾਸਨ ਸਾਨੂੰ ਰੋਕੇਗਾ।
ਜੀ
ਸਰਕਾਰ ਪਤਾ ਨਹੀਂ ਕਿਹੜੀ ਗੱਲੋਂ ਘਬਰਾਈ ਪਈ ਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੋਂ।
ਹੂੰ
ਆ ਮੈਂ ਤੇ ਇੱਕ ਆਮ ਵਰਕਰ ਆ, ਜੇ ਆਮ ਵਰਕਰ ਕੋਲ ਡਰੀ ਪਈ ਆ ਤੇ ਲੀਡਰਾਂ, ਸਾਡੇ ਲੀਡਰਾਂ ਕੋਲ ਕੀ ਹਾਲ ਹੋਏਗਾ ਇਹਨਾਂ ਦਾ?
ਜੀ
ਲੀਡਰਾਂ ਕੋਲ ਤੇ ਡਰਨਾ ਹੀ ਡਰਨਾ ਇਹਨਾਂ ਨੇ। ਸਰਕਾਰ ਦੀ ਇਹ ਧੱਕੇਸ਼ਾਹੀ, ਸਰਕਾਰ ਦੀ ਧੱਕੇਸ਼ਾਹੀ ਇਹ ਸਾਡੀ ਬਰਦਾਸ਼ਤ ਤੋਂ ਬਾਹਰ ਆ।
ਬਿਲਕੁਲ ਬਿਲਕੁਲ। ਸ਼ਾਇਦ Bikram Singh Majithia ਜਿਹੜੇ ਖੁੱਲ ਕੇ ਸਰਕਾਰ ਦੀ ਜੋ ਇਸ ਵੇਲੇ ਉਹਨਾਂ ਦੇ ਕੀਤੇ ਕੰਮ, ਕਿਉਂਕਿ ਕੰਮ ਤੇ ਵਾਅਦੇ ਤਾਂ ਕੀਤੇ, ਕੰਮ ਕੀਤੇ ਨਹੀਂ, ਲੇਕਿਨ ਖੁੱਲ ਕੇ ਉਹ ਬੋਲਦੇ ਨਜ਼ਰ ਆਏ ਨੇ, ਔਰ ਇਸੇ ਦੇ ਚਲਦਿਆਂ ਸ਼ਾਇਦ ਸਰਕਾਰ ਇੰਨੇ ਡਰ ਕੇ ਅਜਿਹੇ ਕਾਰਵਾਈ ਵਿਜੀਲੈਂਸ ਦੇ ਥਰੂ ਕਰਵਾਈ ਹੈ ਤੇ ਹੁਣ ਆਗੂਆਂ ਨੂੰ ਵੀ ਰੋਕਿਆ ਜਾ ਰਿਹਾ, ਵਰਕਰਾਂ ਨੂੰ ਵੀ ਰੋਕਿਆ ਜਾ ਰਿਹਾ।
ਹਾਂਜੀ ਹਾਂਜੀ, ਬਿਲਕੁਲ ਰੋਕਿਆ ਜਾ ਰਿਹਾ। ਬਿਕਰਮਜੀਤ ਸਿੰਘ ਇੱਕ ਹਰਮਨ ਪਿਆਰੇ ਨੇ ਲੋਕਾਂ ਦੇ, ਉਹ ਦੁੱਖ ਸੁੱਖ ਦੇ ਭਾਈਵਾਲ ਹਮੇਸ਼ਾ ਲੋਕਾਂ ਦੀ ਦੁੱਖ ਸੁੱਖ ਦੀ ਗੱਲ ਕਰਦੇ ਆ, ਪੰਜਾਬ ਦੀ ਗੱਲ ਕਰਦੇ, ਪੰਜਾਬੀਅਤ ਦੀ ਗੱਲ ਕਰਦੇ ਆ।
ਜੀ
ਲੋਕਾਂ ਨੂੰ ਉਹਨਾਂ ਦੇ ਮਾਣ ਆ, ਲੋਕਾਂ ਨੂੰ ਉਹਨਾਂ ਦਾ ਵਿਸ਼ਵਾਸ ਆ ਵੀ ਇਹ ਲੀਡਰ ਸਾਡਾ ਹਮੇਸ਼ਾ ਹੀ ਸਾਡੀ ਬਾਂਹ ਫੜਦਾ, ਦੁੱਖ ਸੁੱਖ ਦਾ ਭਾਈਵਾਲ ਬਣਦਾ, ਤੇ ਲੋਕ ਦਿਲੋਂ ਪਿਆਰ ਕਰਦੇ ਨੇ ਉਹਨਾਂ ਨਾਲ।
ਹੂੰ
ਇਹ ਨਹੀਂ ਕੋਈ ਅਕਾਲੀ ਵਰਕਰ ਤਿਆਰ, ਆਮ ਲੋਕ ਵੀ ਜਿਹੜੇ ਨੇ ਉਹ ਉਹਨਾਂ ਦੀ ਪੇਸ਼ੀ ਤੇ ਪਹੁੰਚਣ ਨੂੰ ਤਿਆਰ ਸੀਗੇ, ਪਰ ਆਮ ਆਮ ਲੋਕਾਂ ਨੂੰ ਡੱਕਿਆ ਗਿਆ, ਇਹਦੇ ਵਿੱਚ ਜਾਣ ਤੋਂ ਰੋਕਿਆ ਗਿਆ ਸਾਰਾ।
ਹੂੰ ਸੋ ਬਿਲਕੁਲ, ਸੋ ਇੱਥੇ ਜਿਸ ਤਰ੍ਹਾਂ ਦੇ ਨਾਲ ਇੰਦਰਜੀਤ ਜੀ ਤੁਹਾਨੂੰ ਰੋਕਿਆ ਗਿਆ, ਤੁਹਾਡੇ ਸਾਥੀਆਂ ਨੂੰ ਰੋਕਿਆ ਗਿਆ, ਔਰ ਕਿਆ ਹਾਲੇ ਵੀ ਤੁਹਾਨੂੰ ਨਜ਼ਰ ਆ ਰਿਹਾ ਕਿ ਬਾਹਰ ਪੁਲਿਸ ਦਾ ਪਹਿਰਾ ਤੁਹਾਡੇ ਘਰ ਦੇ ਆਸ-ਪਾਸ ਹੈਗਾ?
ਹਾਂ, ਹੁਣ ਤੁਸੀਂ ਵੀਡੀਓ ਕਾਲ ਕਰਕੇ ਦੇਖ ਲਿਓ, ਬਿਲਕੁਲ ਬਕਾਇਦਾ ਜੀ ਸਾਰਾ ਇੱਥੇ ਲੱਗਾ ਜੀ, ਨਾਕਾ ਲੱਗਾ, ਬਕਾਇਦਾ ਲੱਗਾ ਜੀ।
ਜੀ।
ਜਦੋਂ ਹੁਣ ਦੇਖੋ ਕਿੰਨੇ ਵਜੇ ਤੱਕ ਰੁਕਦੇ ਨੇ, ਇੱਕ ਅਲੱਗ ਗੱਲ ਹੈਗੀ ਆ।
ਹੂੰ
ਫਿਲਹਾਲ ਸਾਰੇ ਮੇਰੇ ਗਲੀਆਂ ਦੇ ਆਸੇ ਪਾਸੇ ਬਾਹਰ ਖੜੀ ਆ ਫੋਰਸ, ਖੜੀ ਹੈ ਪੁਲਿਸ ਖੜੀ ਹੈ।
ਜੀ ਜੀ ਇੰਦਰਜੀਤ ਜੀ, ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਇੰਦਰਜੀਤ ਪੰਡੋਰੀ, ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰ ਪੰਜਾਬ ਦੇ ਵਿੱਚ ਬਣੀ ਹੋਈ ਹੈ, ਆਖਿਰ ਕੀ ਕਾਰਨ ਹੈ, ਕੀ ਡਰ ਹੈ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਜੋ ਇਸ ਤਰ੍ਹਾਂ ਦੇ ਨਾਲ ਦਬਾਅ ਦੀ ਰਾਜਨੀਤੀ ਕੀਤੀ ਜਾ ਰਹੀ ਹੈ? ਮੀਟਿੰਗ ਵਿੱਚ ਸ਼ਾਮਿਲ ਹੋਣ ਲਈ, ਆਪਣੇ ਆਗੂ ਨੂੰ ਇੱਕ ਸਪੋਰਟ ਦੇਣ ਦੇ ਲਈ ਇਹ ਜੇ ਵਰਕਰ ਇਕੱਠਾ ਹੋਣਾ ਚਾਹੁੰਦੇ ਨੇ, ਕੋਈ ਆਪਣੀ ਗੱਲ ਰੱਖਣਾ ਚਾਹੁੰਦੇ ਨੇ, ਤੇ ਸਰਕਾਰ ਆਖਿਰ ਕਿਉਂ ਇਹਨਾਂ ਨੂੰ ਰੋਕ ਰਹੀ ਹੈ, ਕਿਉਂ ਇਹਨਾਂ ਦੀ ਆਵਾਜ਼ ਜਿਹੜੀ ਹੈ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਧੱਕੇਸ਼ਾਹੀ ਕੀਤੀ ਜਾ ਰਹੀ ਹੈ? ਇਹ ਸਵਾਲ ਹੁਣ ਲਗਾਤਾਰ ਉੱਠ ਰਹੇ ਨੇ ਔਰ ਇਹ ਜਿਹੜਾ ਸਰਕਾਰ ਆਪਣੀ ਕਾਰਵਾਈ ਕਰ ਰਹੀ ਹੈ, ਇਸ ਨੂੰ ਲੈ ਕੇ ਯਕੀਨਨ ਸਿਆਸੀ ਮਾਹੌਲ ਵੀ ਹੋਰ ਭਖੇਗਾ ਔਰ ਸਰਕਾਰ ਦੇ ਖਿਲਾਫ ਰੋਸ ਵੀ ਵਧੇਗਾ। ਔਰ ਜਿਸ ਤਰ੍ਹਾਂ ਆਗੂ ਲਗਾਤਾਰ ਇਹ ਬਿਆਨ ਦੇ ਰਹੇ ਨੇ, ਸੁਖਬੀਰ ਸਿੰਘ ਬਾਦਲ ਨੇ ਵੀ ਜੋ ਟਵੀਟ ਕੀਤਾ ਹੈ ਕਿ ਇਹ ਦਬਾਅ ਦੀ ਰਾਜਨੀਤੀ ਕੰਮ ਨਹੀਂ ਕਰੇਗੀ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਦਬਾਇਆ ਨਹੀਂ ਜਾ ਸਕਦਾ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਅਰਸ਼ਦੀਪ ਕਲੇਰ ਵੱਲੋਂ ਵੀ ਇੱਕ ਬਿਆਨ ਜਿਹੜਾ ਦਿੱਤਾ ਗਿਆ, ਕੀ ਕੁਝ ਉਹਨਾਂ ਨੇ ਕਿਹਾ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਸਵਾਲ, ਕੀ ਪੰਜਾਬ ਦੇ ਵਿੱਚ ਐਮਰਜੈਂਸੀ ਦਾ ਐਲਾਨ ਹੋ ਚੁੱਕਿਆ ਹੈ? ਕੀ ਧਰਨੇ ਪ੍ਰਦਰਸ਼ਨਾਂ ਤੇ ਪੂਰਨ ਤੌਰ ਤੇ ਤੁਸੀਂ ਪਾਬੰਦੀ ਲਾ ਦਿੱਤੀ ਹੈ? ਔਰ ਇਹ ਸੰਵਿਧਾਨ ਜਿਹਦੀ ਸਹੁੰ ਚੁੱਕ ਕੇ ਮੁੱਖ ਮੰਤਰੀ ਸਾਹਿਬ ਤੁਸੀਂ ਇਸ ਅਹੁਦੇ ਤੇ ਬੈਠੇ ਹੋ, ਤੁਸੀਂ ਤਾਂ ਇਹਨੂੰ ਛਿੱਕੇ ਟੰਗਤਾ।
ਇੱਕ ਪਾਸੇ ਤਾਂ ਕਹਿੰਦੇ ਹੋ ਜੀ ਸਰਦਾਰ Bikram Majithia ਤੇ ਅਸੀਂ ਪੱਕੇ ਪੈਰੀ ਪਰਚਾ ਦਿੱਤਾ, ਤੇ ਦੂਜੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅੱਜ ਦੂਰ ਦਰਾਡਿਓਂ ਮੋਹਾਲੀ ਉਹਨਾਂ ਦੀ ਪੇਸ਼ੀ ਤੇ ਪਹੁੰਚਣਾ ਚਾਹੁੰਦੇ ਨੇ, ਉਹਨਾਂ ਨੂੰ ਤੁਹਾਡੀ ਪੁਲਿਸ ਧੱਕੇ ਦੇ ਨਾਲ ਰਾਹ ਦੇ ਵਿੱਚ ਚੁੱਕ ਚੁੱਕ ਕੇ ਲੈ ਕੇ ਜਾ ਰਹੀ ਹੈ। ਔਰ ਉਰੇ ਨਹੀਂ, ਜਿਹੜੇ ਸਾਡੀ ਟੀਮ ਦੇ ਵਕੀਲ ਨੇ, ਚਾਹੇ ਉਹ ਕਿਰਨਪ੍ਰੀਤ ਸਿੰਘ ਹੋਣ, ਹੋਰ ਜਿੰਨੇ ਵੀ ਸਾਡੇ ਵਕੀਲ ਕਈ ਅੰਮ੍ਰਿਤਸਰ ਤੋਂ ਆ ਰਹੇ ਸੀ, ਉਹਨਾਂ ਨੂੰ ਉਹਨਾਂ ਦੇ ਘਰ ਐਸਐਚਓ ਛਿਆਟਾ ਨੇ ਡਿਟੇਨ ਕੀਤਾ। ਦੱਸੋ ਜੀ, ਇੱਕ ਯੂਨੀਫਾਰਮ ਦੇ ਵਿੱਚ ਵਕੀਲ ਨੂੰ ਤੁਹਾਡੀ ਪੁਲਿਸ ਨੇ ਕਿੱਦਾਂ ਡਿਟੇਨ ਕੀਤਾ? ਇਹਦੀ ਇੱਕ ਸੈਪਰੇਟ ਐਪਲੀਕੇਸ਼ਨ ਬਾਰ ਕਾਉਂਸਲ ਨੂੰ ਵੀ ਦਿਆਂਗੇ, ਕੋਰਟਾਂ ਨੂੰ ਵੀ ਦਿਆਂਗੇ। ਉਹ ਤਾਂ ਕਹਿੰਦੇ ਸੀ ਜੀ ਅਸੀਂ ਬੜੇ ਪੱਕੇ ਪੈਰੀ ਹਾਂ, ਹੁਣ ਤੁਸੀਂ ਵਕੀਲਾਂ ਨੂੰ ਵੀ ਕਚਹਿਰੀ ਤੱਕ ਨਹੀਂ ਜਾਣ ਦੇ ਰਹੇ। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਵਿੱਚ ਚੱਲ ਕੀ ਰਿਹਾ? ਹੁਣ ਤੁਹਾਨੂੰ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜਾ ਝੂਠਾ ਪਰਚਾ ਦਿੱਤਾ ਸੀ ਇਹ ਮੂਧੇ ਮੂੰਹ ਡਿੱਗ ਗਿਆ। ਨਾ ਤੁਹਾਨੂੰ ਅੰਮ੍ਰਿਤਸਰੋਂ ਕੱਖ ਲੱਭਿਆ, ਨਾ ਤੁਹਾਨੂੰ ਚੰਡੀਗੜ੍ਹੋਂ ਲੱਭਿਆ, ਨਾ ਮਜੀਠੀਓਂ ਲੱਭਿਆ, ਉਦਣ ਹਿਮਾਚਲ ਤੁਰੇ ਫਿਰੇ ਉੱਥੋਂ ਨਹੀਂ ਕੁਝ ਲੱਭਿਆ। ਹੁਣ ਅੰਤ ਦੇ ਵਿੱਚ ਆ ਕੇ ਆਪਣੇ ਆਪ ਨੂੰ aam aadmi party ਕਹਿੰਦੀ ਹੈ ਜੀ ਸਾਡਾ ਜਨਮ ਤਾਂ ਧਰਨਿਆਂ 'ਚ ਹੋਇਆ, ਤੇ ਧਰਨਿਆਂ 'ਚੋਂ ਜੰਮੀ ਪਾਰਟੀ ਅੱਜ ਲੋਕਾਂ ਦੇ ਰੋਹ ਤੋਂ ਇੰਨਾ ਡਰ ਗਈ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਡਿਟੇਨ ਕੀਤਾ ਜਾ ਰਿਹਾ। ਮੈਂ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਅਪੀਲ ਕਰਦਾ ਕਿ ਜਿੱਥੇ ਤੁਹਾਨੂੰ ਕੋਈ ਪੁਲਿਸ ਵਾਲਾ ਡਿਟੇਨ ਕਰਦਾ, ਉਹਦੀ ਵੀਡੀਓ ਬਣਾਓ, ਉਹਨੂੰ ਸਵਾਲ ਕਰੋ। ਇਹ ਸਾਰਾ ਕੁਝ ਕੋਰਟ ਦੇ ਵਿੱਚ ਰੱਖਿਆ ਜਾਊ, ਕਿਉਂਕਿ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕਿਸੇ ਨੂੰ ਉਹਦੇ ਜਮਹੂਰੀ ਹੱਕਾਂ ਦੀ ਵਰਤੋਂ ਕਰਨ ਤੋਂ ਰੋਕਣ ਲਈ। ਇਹ ਪੁਲਿਸ ਕਿਸੇ ਨੂੰ ਰੋਕ ਨਹੀਂ ਸਕਦੀ। ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਜਿਹੜੇ ਇਲਾਹੀ ਹੁਕਮ ਨੇ, ਇਹਨਾਂ ਨੂੰ ਵੀ ਕੋਰਟਾਂ ਦੇ ਵਿੱਚ ਰੱਖਿਆ ਜਾਊਗਾ ਕਿ ਕਿਸ ਤਰੀਕੇ ਡੈਮੋਕ੍ਰੇਸੀ ਦਾ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਸਰਕਾਰ ਘਾਣ ਕਰ ਰਹੀ ਹੈ। ਇੰਨਾ ਡਰ, ਨਾਲੇ ਤਾਂ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਪੰਜਾਬ 'ਚ ਰੈਲੇਵੈਂਟ ਹੋ ਗਿਆ, ਤੇ ਜੇਲ੍ਹ ਦੇ ਵਿੱਚ ਬੈਠਾ Bikram Majithia ਤੁਹਾਡੀ ਕਸਟਡੀ 'ਚ, ਉਦੋਂ ਤੁਸੀਂ ਇੰਨਾ ਡਰੀ ਜਾਂਦੇ ਹੋ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਤੋਂ ਤੁਸੀਂ ਇੰਨਾ ਡਰੀ ਜਾਂਦੇ ਹੋ। ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਦੀ ਜਨਤਾ ਨੂੰ ਝੂਠ ਬੋਲਿਆ, ਹੁਣ ਜਨਤਾ ਉੱਠ ਕੇ ਸੜਕਾਂ ਤੇ ਖੜੀ ਹੋ ਗਈ। ਹੁਣ ਤੁਸੀਂ ਡੰਡਾ ਤੰਤਰ ਦੀ ਵਰਤੋਂ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾ ਰਹੇ ਹੋ, ਔਰ ਇਹ ਆਵਾਜ਼ ਜ਼ਿਆਦਾ ਦੇਰ ਦਬਣੀ ਨਹੀਂ। ਸੋ ਮੈਂ ਸਮੁੱਚੇ ਵਰਕਰਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਡਿਟੇਨ ਕਰੇ, ਉਹ ਪੁਲਿਸ ਅਫਸਰ ਦੀ ਵੀਡੀਓ ਬਣਾਓ, ਵੀਡੀਓ ਬਣਾ ਕੇ ਸਾਨੂੰ ਭੇਜੋ ਤਾਂ ਕਿ ਕੋਰਟ ਦੇ ਵਿੱਚ ਦਿਖਾਇਆ ਜਾ ਸਕੇ ਕਿ ਪੁਲਿਸ ਕਰ ਕੀ ਰਹੀ ਹੈ। ਆਹੀ ਕੁਝ ਅਦਾਲਤਾਂ 'ਚ ਉਧਰ ਮੋਹਾਲੀ ਕੋਰਟ ਕੀ ਕੀਤਾ ਸੀ? ਮੋਹਾਲੀ ਕੋਰਟ ਵੀ ਤਾਂ ਸਾਰੀ ਇਸ ਤਰੀਕੇ ਸੀਲ ਕਰਤੀ, ਪਤਾ ਨਹੀਂ ਕੀ ਹੋ ਰਿਹਾ। ਅੱਜ ਮੈਂ ਫੇਰ ਦੁਬਾਰਾ ਪ੍ਰਸ਼ਾਸਨ ਨੂੰ ਕਹਿਣਾ ਕਿ ਜੇ ਮੋਹਾਲੀ ਕੋਰਟ ਦੇ ਵਿੱਚ ਵੀ ਕਿਸੇ ਵਕੀਲ ਸਾਹਿਬਾਨ ਨੂੰ ਅੰਦਰ ਜਾਣ ਤੋਂ ਰੋਕਿਆ ਤਾਂ ਇਹਦਾ ਖਮਿਆਜ਼ਾ, ਇਹਦਾ ਜਵਾਬ ਤੁਹਾਨੂੰ ਹਾਈ ਕੋਰਟ ਦੇ ਵਿੱਚ ਦੇਣਾ ਪੈਣਾ।
ਇੱਥੇ ਗੁਰਦਿਆਲ ਸਿੰਘ ਭੁੱਲਰ ਤੇ ਉਸਦੇ ਸਾਥੀ ਨੂੰ ਵੀ ਨਜ਼ਰਬੰਦ ਕੀਤਾ ਗਿਆ। ਅਰਸ਼ਦੀਪ ਕਲੇਰ ਜਿਸ ਤਰ੍ਹਾਂ ਦੇ ਨਾਲ ਨਿਸ਼ਾਨਾ ਸਾਧਦੇ ਨਜ਼ਰ ਆਏ ਨੇ। ਸੋ ਇਹ ਤਸਵੀਰ ਪੰਜਾਬ ਭਰ ਵਿੱਚ ਵੱਖ-ਵੱਖ ਥਾਵਾਂ ਤੇ ਜਿਸ ਕਦਰ ਘਰਾਂ ਦੇ ਬਾਹਰ ਹੀ ਇੱਥੇ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ, ਆਗੂਆਂ ਨੂੰ ਆਪਣੇ ਘਰੋਂ ਤੋਂ ਹੀ ਨਹੀਂ ਨਿਕਲਣ ਦਿੱਤਾ ਜਾ ਰਿਹਾ।
ਸਾਡੇ ਨਾਲ ਸਰਬਜੀਤ ਸਿੰਘ ਚਿੰਜਰ ਜੀ ਜੁੜ ਚੁੱਕੇ ਨੇ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਰਬਜੀਤ ਜੀ, ਕੀ ਤੁਹਾਡੇ ਕੋਲ ਇਸ ਵੇਲੇ ਦੀ ਜਾਣਕਾਰੀ, ਕਿਆ ਤੁਸੀਂ ਵੀ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ ਨਿਕਲੇ ਹੋ?
ਬਿਲਕੁਲ, ਦੇਖੋ ਜਿਹੜੇ ਹਿਸਾਬ ਨਾਲ ਭਗਵੰਤ ਮਾਨ ਕਹਿੰਦਾ ਸੀ ਕਿ ਅਕਾਲੀ ਤਾਂ ਜੀ ਪੰਜਾਬ 'ਚ ਖਤਮ ਹੋ ਗਏ ਜੀ, ਅਕਾਲੀ ਨਹੀਂ ਕਦੇ ਦਿਖਣੇ ਜੀ ਹੁਣ। ਸੋ ਭਗਵੰਤ ਮਾਨ ਸਿੰਘ ਜਦੋਂ ਅਕਾਲੀ ਘਰੋਂ ਨਿਕਲੇ ਹੋਣਾ, ਅੱਜ ਤੈਨੂੰ ਬਿਪਤਾ ਪੈ ਗਈ ਤੇ ਭਗਵੰਤ ਮਾਨ ਸਾਹਿਬ ਦੀਆਂ ਲੱਤਾਂ 'ਚ ਭਾਰ ਨਹੀਂ ਝੱਲਦੀਆਂ। ਇੱਕ ਆਪਣੇ ਨੇਤਾ ਦੇ ਹੱਕ 'ਚ ਆਵਾਜ਼ ਬੁਲੰਦ ਕਰਨ ਲਈ, ਸਿਰਫ ਸ਼ਾਂਤਮਈ ਪ੍ਰੋਟੈਸਟ ਕਰਨ ਲਈ, ਸ਼ਾਂਤਮਈ ਆਪਣੀ ਆਵਾਜ਼ ਚੱਕਣ ਲਈ, ਜਦੋਂ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਪੰਜਾਬ ਦੇ ਨਾਲ ਇਹ ਹੋ ਰਹੇ ਧੱਕੇ ਦੇ ਖਿਲਾਫ ਇੱਕ ਨਜਾਇਜ਼ ਆਗੂ ਸਰਦਾਰ Bikram Singh Majithia ਜੀ ਦੇ ਖਿਲਾਫ ਨਜਾਇਜ਼ ਪਰਚਾ ਦਰਜ ਕਰਕੇ, ਮਤਲਬ ਜਿਹੜਾ ਧੱਕਾ ਉਹਦੇ ਖਿਲਾਫ ਆਵਾਜ਼ ਚੱਕਣ ਲਈ ਜਦੋਂ ਅਕਾਲੀ ਆਗੂ ਘਰੋਂ ਨਿਕਲੇ, ਤਾਂ ਅੱਜ ਚੱਪੇ ਚੱਪੇ ਤੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਆਨਾ ਲੈਣੀ ਐਮਰਜੈਂਸੀ, ਥਾਂ ਥਾਂ ਨਾਕੇ, ਕੱਲੇ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਲਾਂਡਰਾਂ ਤੱਕ ਤਿੰਨ ਨਾਕੇ ਲੱਗੇ ਹੋਏ ਨੇ।
ਹੂੰ ਜੀ
ਬਨੂੜ ਨਾਕਾ ਲੱਗਿਆ ਹੋਇਆ, ਸੰਗਰੂਰ ਨਾਕਾ ਲੱਗਿਆ ਹੋਇਆ, ਪਟਿਆਲੇ ਨਾਕਾ ਲੱਗਿਆ ਹੋਇਆ, ਫਗਵਾੜੇ, ਅੰਮ੍ਰਿਤਸਰ, ਬਿਆਸ ਤੇ ਕਿਹੜੀ ਕਿਹੜੀ ਜਗ੍ਹਾ ਦੇ ਨਾਲ ਹੀ। ਤੇ ਸਾਡੇ ਅੱਧ ਤੋਂ ਵੱਧ ਜ਼ਿਲ੍ਹਾ ਪ੍ਰਧਾਨ ਮੈਂ ਦੇਖ ਰਿਹਾ ਸੀ ਕਿ ਉਹ ਘਰੋਂ ਚੱਕ ਲਏ ਗਏ ਨੇ। ਸੋ ਮੈਂ ਤਾਂ ਰਾਤ ਹੀ ਘਰੋਂ ਨਿਕਲਿਆ ਸੀ ਕਿਉਂਕਿ ਮੈਨੂੰ ਭਿਣਕ ਸੀ ਕਿ ਇਦਾਂ ਦੀ ਕਾਰਵਾਈ ਹੋ ਸਕਦੀ ਆ, ਪਰ ਸਵੇਰੇ ਪੰਜ ਵਜੇ ਦੇ ਕਰੀਬ ਪੁਲਿਸ ਦੀਆਂ ਗੱਡੀਆਂ ਪਿੰਡ ਦੇ ਆਲੇ ਦੁਆਲੇ, ਮੇਰੇ ਘਰ ਦੇ ਆਲੇ ਦੁਆਲੇ ਐਂ ਘੁੰਮ ਰਹੀਆਂ ਨੇ ਜਿਵੇਂ ਬਹੁਤ ਵੱਡਾ ਮੈਂ ਕ੍ਰਿਮੀਨਲ ਹੋਵਾਂ। ਕੋਈ ਗੱਲ ਨਹੀਂ, ਅਸੀਂ ਜਿੰਨੇ ਵੀ ਫੜੇ ਗਏ, ਕੋਈ ਗੱਲ ਨਹੀਂ, ਜਿੰਨੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੀ ਆਵਾਜ਼ ਜਿਹੜੀ ਉੱਥੇ ਬੁਲੰਦ ਕਰਕੇ ਜ਼ਰੂਰ ਆਵਾਂਗੇ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਸਰਬਜੀਤ ਜੀ Bikram Singh Majithia ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਕਾਰਵਾਈ ਰਹੀ, ਉਸ ਨੂੰ ਲੈ ਕੇ ਵੀ ਸਵਾਲ ਤਾਂ ਲਗਾਤਾਰ ਹੀ ਚੁੱਕੇ ਜਾ ਰਹੇ ਨੇ। ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਕਿਉਂਕਿ ਵਰਕਰ ਹੋ, ਆਗੂ ਹੋ, ਲੇਕਿਨ ਇੱਥੇ ਹੋਰਨਾਂ ਵਿਰੋਧੀ ਪਾਰਟੀਆਂ ਨੇ ਵੀ ਸਰਕਾਰ ਤੇ ਸਵਾਲ ਚੁੱਕੇ ਨੇ ਕਿ ਧੱਕੇਸ਼ਾਹੀ, ਔਰ ਹੁਣ ਵਰਕਰਾਂ ਨੂੰ ਇਸ ਤਰ੍ਹਾਂ ਦੇ ਨਾਲ ਡਿਟੇਨ ਕਰਨਾ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨੀ, ਤੁਹਾਨੂੰ ਲੱਗਦਾ ਹੈ ਕਿ ਇੱਥੇ ਡਰਾਉਣ ਦੀ, ਦਬਾਉਣ ਦੀ ਰਾਜਨੀਤੀ ਕੀਤੀ ਜਾ ਰਹੀ aam aadmi party ਵੱਲੋਂ?
ਬਿਲਕੁਲ ਬਿਲਕੁਲ, ਹੋਰ ਕੁਝ ਨਹੀਂ, ਸਿਰਫ ਇੱਕ ਇਹ ਡਰ ਦਾ ਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਕਿ ਕੱਲ ਨੂੰ ਕੋਈ ਆਵਾਜ਼ ਨਾ ਚੱਕੇ, ਕਿ ਜਿਹੜਾ ਕੋਈ ਆਵਾਜ਼, ਦੇਖੋ ਸਰਦਾਰ Bikram Singh Majithia ਜੀ ਐਕਸਪੋਜ਼ ਕਰਦੇ ਸੀ ਇਹਨਾਂ ਨੂੰ, ਇਹਨਾਂ ਦੇ ਖਿਲਾਫ ਬੋਲਦੇ ਸੀ, ਇਹਨਾਂ ਦੇ ਚਿਹਰੇ ਨੰਗੇ ਕਰਦੇ ਸੀ, ਉਹਨਾਂ ਦੇ ਝੂਠਾ ਪਰਚਾ ਦਰਜ ਕਰਕੇ ਇਹਨਾਂ ਨੇ ਅੰਦਰ ਕਰਤਿਆ।
ਹੂੰ ਹੂੰ
ਹੁਣ ਜਿਹੜੇ ਆਗੂ ਉਹ ਨਜਾਇਜ਼ ਪਰਚੇ ਦੇ ਖਿਲਾਫ ਬੋਲਣ ਲਈ ਘਰੋਂ ਉਹਨਾਂ ਦੇ ਹੱਕ 'ਚ ਆ ਰਹੇ ਨੇ, ਹੁਣ ਉਹਨਾਂ ਨੂੰ ਫੜੋ ਫੜੀ ਚੱਲ ਰਹੀ ਆ, ਡਰਾਬੇ ਮਾਰੇ ਜਾ ਰਹੇ ਨੇ, ਘਰਾਂ ਦੇ ਆਲੇ ਦੁਆਲੇ ਪੁਲਿਸ ਘੁਮਾਈ ਜਾ ਰਹੀ ਆ, ਤਾਂ ਕਿ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਇੱਕ ਸਹਿਮ ਤੇ ਡਰ ਦਾ ਮਾਹੌਲ ਬਣੇ, ਕੱਲ ਨੂੰ ਕੋਈ ਕਿਸੇ ਆਗੂ ਮਗਰ ਆਵੇ ਨਾ। ਪਰ ਅਸੀਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਐ ਨਹੀਂ ਅਕਾਲੀ ਡਰਨੇ ਹੈਗੇ, ਐ ਦਬਕੇ ਦੁਬਕੇ ਮਾਰ ਕੇ ਪਰਚੇ ਪੁਰਚੇ ਦਰਜ ਕਰਕੇ ਤੁਸੀਂ ਦਬਾ ਨਹੀਂ ਸਕਦੇ। ਇਹ ਕੰਮ ਚੱਲ ਪਿਆ, ਹੁਣ ਨੱਕ 'ਚ ਦਮ ਕਰਕੇ ਦੱਸਾਂਗੇ ਤੇਰੀ ਹਿੱਕ ਤੇ ਚੜ੍ਹ ਕੇ ਕੀ ਅਕਾਲੀ ਕੀ ਹੁੰਦੇ ਨੇ।
ਹੂੰ ਬਿਲਕੁਲ, ਸੋ ਜਿਸ ਤਰ੍ਹਾਂ ਦੇ ਨਾਲ ਇੱਥੇ ਵੱਡੇ ਪੱਧਰ ਤੇ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ, ਆਗੂ ਨੂੰ ਰੋਕਿਆ ਗਿਆ, ਤੁਹਾਨੂੰ ਕਿਸੇ ਅਧਿਕਾਰੀ ਨੇ ਕੋਈ ਕਾਰਨ ਦਿੱਤਾ ਹੈ ਕਿ ਆਖਿਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂ ਰੋਕਿਆ ਜਾ ਰਿਹਾ ਹੈ?
ਦੇਖੋ, ਮੈਂ ਫੋਨ ਬੰਦ ਕੀਤੇ ਹੋਏ ਸੀ ਰਾਤ ਦੇ, ਮੈਂ ਫੋਨ ਹੁਣੀ ਅੱਧਾ ਘੰਟਾ ਪਹਿਲਾਂ ਜਿਵੇਂ ਖੋਲੇ ਨੇ, ਉਹ ਤੋਂ ਬਾਅਦ ਮੈਨੂੰ ਇਹ ਖਬਰਾਂ ਮਿਲਣ ਲੱਗੀਆਂ ਨੇ ਕਿ ਇਦਾਂ ਦੀਆਂ ਕਾਰਵਾਈਆਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਅੰਦੇਸ਼ਾ ਸਾਨੂੰ ਤਾਂ ਰਾਤ ਤੋਂ ਹੀ ਸੀਗਾ ਕਿ ਇਦਾਂ ਦੀਆਂ ਕਾਰਵਾਈਆਂ ਕੋਈ ਸਵੇਰੇ ਹੋ ਸਕਦੀਆਂ ਨੇ।
ਜੀ ਜੀ ਹੂੰ
ਸੋ ਇਹ ਗੱਲ ਕੁਛ ਨਹੀਂ, ਬਸ ਮੇਰੀ ਕਿਸੇ ਨਾਲ ਵੈਸੇ ਗੱਲ ਨਹੀਂ ਹੋਈ, ਪਰ ਕਾਰਨ ਇੱਕੋ ਆ ਕਿ ਡਰ ਤੇ ਸਹਿਮ ਦਾ ਮਾਹੌਲ ਤੇ ਅਕਾਲੀਆਂ ਨੂੰ ਇਸ ਗੱਲ ਲਈ ਡਰਾਉਣਾ, ਖਾਸ ਕਰਕੇ ਯੂਥ ਨੂੰ, ਨੌਜਵਾਨਾਂ ਨੂੰ, ਕਿਉਂਕਿ ਪੁਰਾਣੇ ਆਗੂਆਂ ਨੇ ਕਿਤੇ ਨਾ ਕਿਤੇ ਫੇਰ ਵੀ ਪੁਰਾਣਾ ਸੰਘਰਸ਼ ਦੇਖਿਆ ਹੋਇਆ, ਨੌਜਵਾਨਾਂ ਨੂੰ ਇਹ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਪਣੇ ਕਿਸੇ ਵੀ ਆਗੂ ਜਾਂ ਧੱਕੇ ਦੇ ਖਿਲਾਫ ਤੁਸੀਂ ਬੋਲੋਗੇ ਤਾਂ ਪਰਚੇ ਦਰਜ ਕਰਾਂਗੇ। ਪਰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੀ ਮਿੱਟੀ ਦੇ ਵਿੱਚ ਸੂਰਮੇ ਹੀ ਜੰਮਦੇ ਨੇ, ਸੋ ਸੂਰਮੇ ਇਹ ਪੰਜਾਬ ਦੀ ਮਿੱਟੀ ਪੈਦਾ ਕਰਦੀ ਹੈ।
ਜੀ।
ਜ਼ਬਰ ਤੇ ਜ਼ੁਲਮ ਦੇ ਖਿਲਾਫ ਜਿੰਨੀ ਤੁਸੀਂ ਆਵਾਜ਼ ਦੱਬੋਗੇ, ਜਿੰਨਾ ਰੋਕੋਗੇ, ਉਨਾ ਹੀ ਚੜ੍ਹ ਕੇ ਆਵਾਂਗੇ, ਬਾਰ ਬਾਰ ਆਵਾਂਗੇ।
ਜੀ
ਕਿੰਨੀ ਕੁ ਵਾਰ ਰੋਕ ਲਓਗੇ, ਕਿੰਨੀ ਕੁ ਵਾਰ ਗ੍ਰਿਫਤਾਰ ਕਰ ਲਓਗੇ, ਕਿੰਨੇ ਕੁ ਪਰਚੇ ਕਰ ਲਓਗੇ, ਕਿੰਨਿਆਂ ਕੁ ਤੇ ਕਰ ਲਓਗੇ, ਇਹ ਨਹੀਂ ਮੁੱਕਣੇ।
ਬਿਲਕੁਲ ਜੀ ਜੀ ਬਿਲਕੁਲ। ਸਰਬਜੀਤ ਜੀ, ਸ਼ੁਕਰੀਆ ਫਿਲਹਾਲ ਦੇ ਨਾਲ ਸਾਡੇ ਨਾਲ ਗੱਲ ਕਰਨ ਦੇ ਲਈ। ਸੋ ਲਗਾਤਾਰ ਆਗੂਆਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਜਿਹੜੇ ਕਿ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਰਾਤ ਤੋਂ ਹੀ ਅੰਦੇਸ਼ਾ ਜ਼ਰੂਰ ਸੀ, ਲੇਕਿਨ ਇੱਥੇ ਕਈਆਂ ਦੇ ਘਰਾਂ ਦੇ ਬਾਹਰ ਜਿਸ ਕਦਰ ਰਾਤ ਤੋਂ ਹੀ ਪੁਲਿਸ ਦੀ ਤੈਨਾਤੀ ਕਰ ਦਿੱਤੀ ਗਈ, ਬੈਰੀਕੇਡਿੰਗ ਕਰ ਦਿੱਤੀ ਗਈ, ਆਗੂਆਂ ਨੂੰ ਆਪਣੇ ਘਰਾਂ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ ਔਰ ਇੱਥੇ ਅਕਾਲੀ ਦਲ ਦੇ ਵਰਕਰ ਨੂੰ ਨਜ਼ਰਬੰਦ ਕਰਨ ਨੂੰ ਕਾਇਰਤਾਪੂਰਨ ਕਾਰਵਾਈ ਜਿਹੜਾ ਹੈ ਆਗੂਆਂ ਵੱਲੋਂ ਕਰਾਰ ਦਿੱਤਾ ਗਿਆ। ਅਰਸ਼ਦੀਪ ਕਲੇਰ ਨੇ ਵੀ ਜਿਸ ਤਰ੍ਹਾਂ ਨਿਸ਼ਾਨਾ ਸਾਧਿਆ, ਸੁਖਬੀਰ ਸਿੰਘ ਬਾਦਲ ਇੱਥੇ ਉਹਨਾਂ ਨੇ ਟਵੀਟ ਵੀ ਕੀਤਾ ਹੈ ਕਿ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਲੇਕਿਨ ਇੱਥੇ ਅਕਾਲੀ ਵਰਕਰ ਇਸ ਧੱਕੇਸ਼ਾਹੀ ਤੋਂ ਪਿੱਛੇ ਹਟਣ ਵਾਲੇ ਨਹੀਂ ਨੇ। ਅਸੀਂ ਭ੍ਰਿਸ਼ਟ ਅਤੇ ਤਾਨਾਸ਼ਾਹੀ ਸਰਕਾਰ ਨੂੰ ਸਬਕ ਸਿਖਾ ਕੇ ਰਵਾਂਗੇ। ਸੁਖਬੀਰ ਸਿੰਘ ਬਾਦਲ ਨੇ ਇੱਥੇ ਨਿਸ਼ਾਨਾ ਸਾਧਿਆ ਕਿਹਾ। ਤੁਹਾਨੂੰ ਇੱਕ ਵਾਰ ਫੇਰ ਸੁਣਾਉਂਦੇ ਹਾਂ ਕੀ ਕੁਝ ਉਹਨਾਂ ਵੱਲੋਂ ਕਿਹਾ ਗਿਆ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ। ਇੱਥੇ ਟਵੀਟ ਉਹਨਾਂ ਨੇ ਜੋ ਕੀਤਾ ਹੈ ਉਸ ਵਿੱਚ ਉਹਨਾਂ ਲਿਖਿਆ ਹੈ, ਭਗਵੰਤ ਮਾਨ ਨੇ ਪੰਜਾਬ ਵਿੱਚ ਇੱਕ ਅਣ ਐਲਾਨੀ ਐਮਰਜੈਂਸੀ ਲਾਗੂ ਕਰ ਦਿੱਤੀ ਹੈ। aam aadmi party ਸਰਕਾਰ ਵੱਲੋਂ ਝੂਠੇ ਕੇਸ 'ਚ ਫਸਾਏ ਗਏ ਬਿਕਰਮ ਸਿੰਘ ਮਜੀਠੀਆ ਦੇ ਨਾਲ ਇਕਜੁੱਟਤਾ ਪ੍ਰਗਟ ਕਰਨ ਲਈ ਅੱਜ ਮੋਹਾਲੀ ਜਾ ਰਹੇ ਅਕਾਲੀ ਵਰਕਰਾਂ ਨੂੰ ਉਹਨਾਂ ਦੇ ਘਰਾਂ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ ਅਤੇ ਸਾਰੀਆਂ ਮੁੱਖ ਸੜਕਾਂ ਤੇ ਲੱਗੇ ਨਾਕਿਆਂ ਤੇ ਵੀ ਰੋਕਿਆ ਜਾ ਰਿਹਾ ਹੈ। ਅਜਿਹੀਆਂ ਦਮਨਕਾਰੀ ਕਾਰਵਾਈਆਂ ਕਾਇਰਤਾ ਦੀ ਝਲਕ ਦਿੰਦੀਆਂ ਨੇ। ਇਹ ਸਪਸ਼ਟ ਹੈ ਕਿ ਮੁੱਖ ਮੰਤਰੀ ਮਾਨ ਬਿਕਰਮ ਸਿੰਘ ਮਜੀਠੀਆ ਲਈ ਸਮਰਥਨ ਦੇ ਵਾਧੇ ਤੋਂ ਘਬਰਾ ਗਏ ਨੇ। ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਅਕਾਲੀ ਦਲ ਅਤੇ ਇਸ ਦੇ ਵਰਕਰ ਅਜਿਹੀਆਂ ਦਮਨਕਾਰੀ ਕਾਰਵਾਈਆਂ ਤੋਂ ਨਹੀਂ ਡਰਨਗੇ। ਪਹਿਲੇ ਵੀ ਅਕਾਲੀਆਂ ਨੇ ਲੋਕ ਲਹਿਰਾਂ ਦੇ ਨਾਲ ਦਮਨ ਦਾ ਮੁਕਾਬਲਾ ਕੀਤਾ ਹੈ, ਹੁਣ ਵੀ ਅਸੀਂ ਪੰਜਾਬੀਆਂ ਦੇ ਸਮਰਥਨ ਨਾਲ ਭ੍ਰਿਸ਼ਟ ਅਤੇ ਤਾਨਾਸ਼ਾਹ aam aadmi party ਦੇ ਰਾਜ ਨੂੰ ਢੁਕਵਾਂ ਸਬਕ ਸਿਖਾਵਾਂਗੇ। ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ। ਸੋ ਇੱਥੇ ਸੁਖਬੀਰ ਸਿੰਘ ਬਾਦਲ ਨੇ ਟਵੀਟ ਕਰਕੇ ਨਿਸ਼ਾਨਾ ਮੁੱਖ ਮੰਤਰੀ ਭਗਵੰਤ ਮਾਨ ਤੇ aam aadmi party ਤੇ ਸਾਧਿਆ ਕਿ ਕਿਸ ਤਰ੍ਹਾਂ ਦੇ ਨਾਲ ਧੱਕੇਸ਼ਾਹੀ ਤੇ ਉਤਰੀ ਹੋਈ ਹੈ aam aadmi party. ਸੋ ਲਖਬੀਰ ਸਿੰਘ ਲੋਧੀ ਨੰਗਲ ਸਾਡੇ ਨਾਲ ਜੁੜ ਚੁੱਕੇ ਨੇ, ਇਹਨਾਂ ਨੂੰ ਵੀ ਡਿਟੇਨ ਕੀਤਾ ਗਿਆ ਹੈ। ਲਖਬੀਰ ਜੀ, ਕੀ ਤੁਹਾਡੇ ਕੋਲ ਤੁਹਾਡੇ ਤੋਂ ਜਾਨਣਾ ਚਾਹਾਂਗੇ ਕੀ ਕੁਝ ਹੋਇਆ ਜਦੋਂ ਤੁਸੀਂ ਅੱਜ ਨਿਕਲਣ ਵਾਲੇ ਸੀ ਮੀਟਿੰਗ ਦੇ ਲਈ?
ਦਰਅਸਲ ਇਸ ਤਰ੍ਹਾਂ ਜੀ ਕਿ ਵੱਡੇ ਕਾਫਲਿਆਂ ਦੇ ਨਾਲ ਅਸੀਂ ਚੰਡੀਗੜ੍ਹ ਪਹੁੰਚਣ ਵਾਸਤੇ ਆਪਣੇ ਸਾਥੀਆਂ ਦੇ ਨਾਲ ਨਿਕਲ ਕੇ ਪਿੱਛੋਂ ਨਿਕਲਦੇ ਹੋਏ ਇੱਥੇ ਬਿਆਸ ਪਹੁੰਚੇ ਆ। ਇੱਥੇ ਸ੍ਰੀ ਹਰਗੋਬਿੰਦਪੁਰ ਤੋਂ ਵੀ ਜਥਾ ਪਹੁੰਚਿਆ ਆ, ਮਜੀਠੇ ਤੋਂ ਵੀ ਬੜਾ ਵੱਡਾ ਜਥਾ ਪਹੁੰਚਿਆ ਆ ਔਰ ਇੱਥੇ ਸਾਨੂੰ ਬਹੁਤ ਭਾਰੀ ਫੋਰਸਾਂ ਦਾ ਪ੍ਰਬੰਧ ਸੀ, ਪੁਲ ਸੀ, ਪੁਲ ਦੇ ਉੱਤੇ ਕਿਉਂਕਿ ਸਾਈਡ ਦੀ ਲੰਘਿਆ ਨਹੀਂ ਸੀ ਜਾ ਸਕਦਾ। ਇੱਥੇ ਸਾਰੇ ਸਾਡੇ ਅਕਾਲੀ ਵਰਕਰ ਜਿਹੜੇ ਨੇ ਉਹਨਾਂ ਨੂੰ ਉਹਨਾਂ ਨੇ ਰੋਕ ਕੇ ਇੱਥੇ ਖੜਾ ਕਰ ਦਿੱਤਾ ਹੈ ਕਿ ਤੁਸੀਂ ਇੱਥੋਂ ਗਾਂਹ ਨਹੀਂ ਜਾ ਸਕਦੇ। ਔਰ ਮੈਂ ਸਮਝਦਾ ਕਿ ਇਹ ਬੜਾ ਵੱਡਾ ਇੱਕ ਬੇਨਿਆਈ ਆ ਜਿਹੜੀ ਇਸ ਤਰੀਕੇ ਦੇ ਨਾਲ ਸਧਾਰਨ ਵਰਕਰਾਂ ਨੂੰ ਵੀ ਚੰਡੀਗੜ੍ਹ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਔਰ ਇਹ ਜਿੰਨੀ ਸਰਕਾਰ ਦੀ ਬੁਖਾਰ ਬਖਲਾਹਟ ਤੇ ਜਿੰਨਾ ਉਹਦੇ ਮਨ ਵਿੱਚ ਡਰ ਆ, ਉਹ ਸਾਰਾ ਸਾਹਮਣੇ ਆ ਰਿਹਾ ਆ। ਇੱਥੇ ਵਰਕਰ ਜਿੰਦਾਬਾਦ ਦੇ ਨਾਅਰੇ ਮਾਰ ਰਹੇ ਨੇ ਮਜੀਠਾ ਜੀ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਔਰ ਮੈਂ ਸਮਝਦਾ ਕਿ ਇੱਥੇ ਤੱਕ ਆਉਂਦਿਆਂ ਆਉਂਦਿਆਂ ਘੱਟੋ ਘੱਟ ਪੰਦਰਾਂ ਵੀਹ ਨਾਕੇ ਹੀ ਲੰਘ ਕੇ ਪਹੁੰਚੇ ਆ। ਔਰ ਇਹ ਗੱਲ ਦੱਸਦੀ ਆ ਕਿ ਪੰਜਾਬ ਦੇ ਅਕਾਲੀ ਵਰਕਰ ਜਿਹੜੇ ਨੇ ਉਹ ਪੂਰੇ ਜੋਸ਼ ਵਿੱਚ ਉਮੜ ਕੇ ਚੰਡੀਗੜ੍ਹ ਪਹੁੰਚਣ ਵਾਸਤੇ ਨਿਕਲੇ ਸੀ, ਜਿਹਦੇ ਤੋਂ ਸਰਕਾਰ ਨੇ ਡਰ ਕੇ ਰਾਹ 'ਚ ਨਾਕੇ ਲਾ ਕੇ ਸਾਰੇ ਥਾਵਾਂ ਦੇ ਵਰਕਰਾਂ ਨੂੰ ਰੋਕਿਆ ਆ। ਪਰ ਇਹ ਨਤੀਜਾ ਜਿਹੜਾ ਆ ਇਹਨਾਂ ਨੂੰ ਭੁਗਤਣਾ ਪਵੇਗਾ ਔਰ ਇਹਦਾ ਸਰਕਾਰ ਨੂੰ ਖਮਿਆਜਾ ਜਿਹੜਾ ਆ ਉਹ ਬਹੁਤ ਮਹਿੰਗਾ ਪਵੇਗਾ। ਭਗਵੰਤ ਮਾਨ ਜਿਹੜਾ ਆ ਇਹ ਇਸ ਵੇਲੇ ਇਹ ਜਿਹੜਾ ਗੂੜੀ ਨੀਂਦੇ ਸੁੱਤਾ ਪਿਆ ਆ, ਪੰਜਾਬ 'ਚ ਕੀ ਹੋ ਰਿਹਾ ਆ, ਇਹ ਕਿਹੜੀ ਗੱਲ ਜਿਹੜੀ ਆ ਪੰਜਾਬ ਦੇ ਲੋਕ ਜਿਹੜੇ ਨੇ ਚਾਹੁੰਦੇ ਨੇ।
ਜੀ
ਜਿਹੜਾ ਮਜੀਠਾ ਆ ਉਹਨੂੰ ਨਜਾਇਜ਼ ਕੇਸਾਂ ਦੇ ਵਿੱਚ ਅੱਜ ਚਾਰ ਪੰਜ ਸਾਲ ਹੋ ਗਏ ਉਹਨੂੰ ਤਰੀਕਾ ਭੁਗਤਦਿਆਂ, ਕੋਈ ਚੀਜ਼ ਉਹਦੇ ਕੋਲੋਂ ਬਰਾਮਦ ਨਹੀਂ ਹੁੰਦੀ। ਹੁਣ ਇਹਨਾਂ ਜਾਇਦਾਦ ਤੋਂ ਵੱਧ ਦਾ ਜਿਹੜਾ ਮਸਲਾ ਰੱਖਿਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਐਡਾ ਪੁਰਾਣਾ ਵੱਡਾ ਖਾਨਦਾਨ ਆ ਜਿਨ੍ਹਾਂ ਨੂੰ ਆਪਣੀ ਜਾਇਦਾਦ ਦਾ ਆਪ ਨੂੰ ਨਹੀਂ ਪਤਾ, ਇਹਨਾਂ ਨੇ ਉਹਨਾਂ ਦੀ ਜਾਇਦਾਦ ਕੀ ਪੜਚੋਲ ਕਰਨੀ ਆ।
ਜੀ
ਇਹ ਸਾਰੀ ਇਹ ਜਾਤੀ ਰੰਜਿਸ਼ ਦੇ ਨਾਲ ਮਜੀਠਾ ਜੀ ਤੋਂ ਡਰਦਿਆਂ ਉਹਨਾਂ ਨੂੰ ਡਿਟੇਨ ਕਰਕੇ ਉਹਨਾਂ ਦੇ ਉੱਤੇ ਝੂਠੇ ਮੁਕੱਦਮੇ ਬਣਾਏ ਜਾ ਰਹੇ ਆ, ਜਿਹਦਾ ਸਾਰੇ ਪੰਜਾਬ ਵਿੱਚ ਭਰਵਾਂ ਵਿਰੋਧ ਹੋ ਰਿਹਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ ਲਖਬੀਰ ਸਿੰਘ ਲੋਧੀ ਨੰਗਲ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਨਾਕੇਬੰਦੀ ਥਾਂ ਥਾਂ ਕੀਤੀ ਗਈ ਹੈ। ਬੰਟੀ ਰੋਮਾਣਾ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਬੰਟੀ ਜੀ, ਰੋਮਾਣਾ ਜੀ, ਕੀ ਕਹੋਗੇ ਤੁਸੀਂ ਸਰਕਾਰ ਦੀ ਇਸ ਕਾਰਵਾਈ ਨੂੰ ਲੈ ਕੇ? ਇੱਕ ਜਿਸ ਤਰ੍ਹਾਂ ਦੇ ਨਾਲ ਕਾਰਵਾਈ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੀਤੀ ਗਈ, ਉਸ ਨੂੰ ਲੈ ਕੇ ਤਾਂ ਪਹਿਲਾਂ ਹੀ ਰੋਸ ਸੀ, ਲੇਕਿਨ ਅੱਜ ਵਰਕਰਾਂ ਨੂੰ ਜਿਸ ਕਦਰ ਰੋਕਿਆ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ, ਹਾਊਸ ਅਰੈਸਟ ਤੱਕ ਕੀਤਾ ਜਾ ਰਿਹਾ।
ਦੇਖੋ, ਇੱਕ ਬੁਜ਼ਦਿਲੀ ਦੀ ਕਾਰਵਾਈ ਹੈ ਇਹ। ਕੱਲ ਕੋਰ ਕਮੇਟੀ ਦੇ ਮੀਟਿੰਗ 'ਚ ਵੀ ਇਹ ਇਸ਼ੂ ਉੱਠਿਆ ਸੀ, ਇਸ ਤੇ ਫੈਸਲਾ ਹੋਇਆ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਪ੍ਰਧਾਨ ਜੀ ਨੇ ਸਾਰੇ ਵਰਕਰਾਂ ਨੂੰ ਅਪੀਲ ਕੀਤੀ ਸੀ ਅੱਜ ਮੋਹਾਲੀ ਪਹੁੰਚਣ ਨੂੰ, ਕਿਉਂਕਿ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਸੀ।
ਜੀ।
ਜਿਸ ਤਰ੍ਹਾਂ ਨਾਲ ਘਰਾਂ ਦੇ ਵਿੱਚ ਹੀ ਬੰਦੇ ਡਿਟੇਨ ਕੀਤੇ ਗਏ ਆ, ਸਵੇਰੇ ਚਾਰ ਚਾਰ ਵਜੇ ਦੇ ਪੁਲਿਸ ਬੈਠੀ ਆ ਅਕਾਲੀ ਵਰਕਰਾਂ ਦੇ ਤੇ ਲੀਡਰਾਂ ਦੇ ਘਰੇ। ਇਹ ਇੱਕ ਅਨਡਿਕਲੇਅਰਡ ਐਮਰਜੈਂਸੀ ਹੈ ਪੰਜਾਬ ਦੇ ਵਿੱਚ ਜਿਹੜੀ ਲਾਗੂ ਕਰ ਦਿੱਤੀ ਗਈ ਹੈ। ਸੜਕਾਂ ਤੇ ਥਾਂ ਥਾਂ ਤੇ ਚੱਪੇ ਚੱਪੇ ਤੇ ਨਾਕੇ ਲਾ ਕੇ ਪੁਲਿਸ, ਰਾਇਟ ਪੁਲਿਸ ਤੈਨਾਤ ਕੀਤੀ ਗਈ ਹੈ ਕਿ ਵਰਕਰ ਜਿਹੜੇ ਘਰਾਂ ਚੋਂ ਨਿਕਲ ਗਏ ਉਹਨਾਂ ਨੂੰ ਵੀ ਰਸਤਿਆਂ ਦੇ ਵਿੱਚ ਰੋਕਿਆ ਜਾਵੇ। ਸੋ ਇਹ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਸਰਕਾਰ ਨੂੰ, ਇਹ ਕਿਸ ਕਾਨੂੰਨ ਦੇ ਤਹਿਤ ਤੁਸੀਂ ਲੋਕਾਂ ਨੂੰ ਕੋਰਟ ਦੇ ਵਿੱਚ ਜਿਹੜੇ ਪੇਸ਼ੀ ਅੱਜ ਹੈਗੀ ਹੈ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ, ਉੱਥੇ ਪਹੁੰਚਣ ਤੋਂ ਕਿਸ ਕਾਨੂੰਨ ਦੇ ਤਹਿਤ ਰੋਕ ਰਹੇ ਹੋ?
ਜੀ
ਕੀ ਪੰਜਾਬ ਦੇ ਵਿੱਚ ਕੋਈ ਕਾਨੂੰਨ ਚੱਲ ਰਿਹਾ ਹੈ ਕਿ ਭਗਵੰਤ ਮਾਨ ਤੇ aam aadmi party ਦਾ ਆਪਣਾ ਬਣਾਇਆ ਕਾਨੂੰਨ ਹੈ? ਕੋਈ ਕੋਈ ਇਲਾਹੀ ਹੁਕਮ ਹੈ ਜਿਹੜਾ ਸ਼ਾਮ ਨੂੰ ਜਾਰੀ ਕਰ ਦਿੱਤਾ ਜਾਂਦਾ ਤੇ ਉਹ ਫਿਰ ਤੜਕੇ ਪੰਜਾਬ ਦੀ ਪੁਲਿਸ ਇੰਪਲੀਮੈਂਟ ਕਰਨ ਲੱਗ ਜਾਂਦੀ ਹੈ? ਇੱਕ ਪੁਲਿਸ ਸਟੇਟ, ਇੱਕ ਡਿਕਟੇਟਰਸ਼ਿਪ ਬਣ ਗਈ ਹੈ ਜਿਹਦੇ 'ਚ ਲੋਕਾਂ ਦੇ ਸਾਰੇ ਰਾਈਟਸ, ਸਾਰੇ ਹੱਕ ਇਹਨਾਂ ਨੇ ਕੁਚਲ ਦਿੱਤੇ ਹੈ। ਤੇ ਮੈਂ ਜਿਵੇਂ ਪਹਿਲਾਂ ਕਿਹਾ, ਪਰ ਇਹ ਇਹਨਾਂ ਦੀ ਬੁਜ਼ਦਿਲੀ, ਇਹਨਾਂ ਦਾ ਡਰ ਦਰਸਾਉਂਦੀ ਹੈ ਇਹ ਕਾਰਵਾਈ। ਅਸੀਂ ਇਹ ਇਸ਼ੂ ਕੋਰਟ ਦੇ ਵਿੱਚ ਵੀ ਲੈ ਕੇ ਜਾਵਾਂਗੇ ਕਿ ਇਹ ਜਿਹੜਾ ਲੋਕ ਸਾਡੇ ਜਿਹੜੇ ਜੁਡੀਸ਼ੀਅਲ ਰਾਈਟਸ ਹੈ ਉਹਨਾਂ ਨੂੰ ਵੀ ਸਰਕਾਰ ਟ੍ਰੈਂਪਲ ਕਰ ਰਹੀ ਹੈ।
ਜੀ ਬਿਲਕੁਲ। ਔਰ ਜਿਸ ਤਰ੍ਹਾਂ ਦੇ ਨਾਲ ਇਹ ਸਾਰੀ ਕਾਰਵਾਈ ਹੁਣ ਤੱਕ ਸਰਕਾਰ ਦੀ, ਪ੍ਰਸ਼ਾਸਨ ਦੀ ਨਜ਼ਰ ਆਈ ਹੈ, ਤੁਹਾਨੂੰ ਲੱਗਦਾ ਹੈ ਕਿ ਇੱਥੇ ਇੱਕ ਡਰਾਉਣ ਦੀ, ਦਬਾਉਣ ਦੀ ਕੋਸ਼ਿਸ਼ ਹੁੰਦੀ ਨਜ਼ਰ ਆ ਰਹੀ ਹੈ ਸਰਕਾਰ ਵੱਲੋਂ?
ਦੇਖੋ, ਡਰਨ ਦਬਨ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨਹੀਂ ਹੈ ਜੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਬੰਦੇ ਦੇ ਥੱਲੇ ਸਾਰਿਆਂ ਨੇ ਕੰਮ ਕੀਤਾ, ਜਿਹਨੇ ਅਠਾਰਾਂ ਸਾਲ ਪੰਜਾਬ ਦੇ ਲੋਕਾਂ ਦੀਆਂ ਲੜਾਈਆਂ ਲੜਦੇ ਜੇਲ੍ਹਾਂ 'ਚ ਬਤੀਤ ਕੀਤੇ ਆ।
ਜੀ।
ਸਾਨੂੰ ਲੀਡ ਕਰਦੇ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਦਲੇਰ ਜਰਨੈਲ।
ਹੂੰ
ਅਸੀਂ ਤਾਂ ਡਰਨ ਵਾਲੇ ਨਹੀਂ, ਪਰ ਇਹ ਸਰਕਾਰ ਦੇ ਡਰ ਨੂੰ ਦਰਸਾਉਂਦੀ ਹੈ ਇਹ ਕਾਰਵਾਈ ਕਿ ਸਰਕਾਰ ਇੰਨੀ ਡਰੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੋਂ, ਲੋਕਾਂ ਦੀਆਂ ਭਾਵਨਾਵਾਂ ਦੇ ਮਤਲਬ ਜਿਹੜੀ ਹੈਗੀ ਹੈ ਉਸ ਤੋਂ ਇੰਨੀ ਡਰੀ ਹੋਈ ਹੈ ਕਿ ਇਹ ਬੁਜ਼ਦਿਲੀ ਵਾਲੀ ਕਾਰਵਾਈ ਪੰਜਾਬ ਸਰਕਾਰ ਨੇ ਤੇ aam aadmi party ਨੇ ਕੀਤੀ ਹੈ, ਜਿਹੜੀ ਤੜਕੇ ਚਾਰ ਵਜੇ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਪੁਲਿਸ ਬਿਠਾ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ।
ਜੀ ਬਿਲਕੁਲ। ਔਰ ਜਿਸ ਤਰ੍ਹਾਂ ਦੇ ਨਾਲ ਇਹ ਸਾਰੀ ਕਾਰਵਾਈ ਰਹੀ ਹੈ, ਕਿਤੇ ਨਾ ਕਿਤੇ ਇਹ ਉਹ ਸਰਕਾਰ ਜਿਹੜੀ ਆਪ ਧਰਨਿਆਂ ਚੋਂ ਉੱਠੀ ਔਰ ਲਗਾਤਾਰ ਆਪਣੀ ਗੱਲ ਕਹਿਣ ਦਾ ਜਿਹੜਾ ਹੌਕਾ ਭਰਦੀ ਸੀ, ਲੇਕਿਨ ਅੱਜ ਜਿਸ ਕਦਰ ਬਿਨਾਂ ਕਿਸੇ ਵਜ੍ਹਾ ਦੇ, ਕਿਉਂਕਿ ਇੱਥੇ ਜੇ ਇਕੱਠ ਕੀਤਾ ਜਾਣਾ ਸੀ, ਕੋਈ ਇੱਥੇ ਕੋਈ ਵੱਡੀ ਰੈਲੀ ਨਹੀਂ ਕੀਤੀ ਜਾਣੀ ਸੀ, ਮੋਹਾਲੀ ਪਹੁੰਚਣਾ ਸੀ, ਲੇਕਿਨ ਉਸ ਤੋਂ ਪਹਿਲਾਂ ਇਹ ਆਵਾਜ਼ ਦਬਾਉਣ ਦੀ ਜਿਹੜੀ ਕੋਸ਼ਿਸ਼ ਹੈ, ਯਕੀਨਨ ਇਹ ਆਪਣੇ ਆਪ 'ਚ ਕਈ ਸਵਾਲ ਖੜੇ ਕਰਦੀ ਹੈ। ਰੋਮਾਨਾ ਜੀ।
ਦੇਖੋ, ਇਹ ਸਰਕਾਰ ਜਿਵੇਂ ਤੁਸੀਂ ਜ਼ਿਕਰ ਕੀਤਾ, ਇਹ ਧਰਨਿਆਂ ਤੋਂ ਮੁਜ਼ਾਹਰਿਆਂ ਚੋਂ ਨਿਕਲੀ ਸਰਕਾਰ ਸੀ।
ਹੂੰ
ਉਸ ਵੇਲੇ ਤਾਂ ਇਹਨਾਂ ਨੂੰ ਧਰਨੇ ਮੁਜ਼ਾਹਰੇ ਇੱਕ ਡੈਮੋਕ੍ਰੈਟਿਕ ਰਾਈਟ ਲੱਗਦੇ ਸੀ। ਡੈਮੋਕ੍ਰੇਸੀ ਦੇ ਵਿੱਚ protest is a very integral part of democracy, ਬੜਾ ਇੱਕ ਅਹਿਮ ਹਿੱਸਾ ਜਮਹੂਰੀਅਤ ਦਾ ਹੈ ਪ੍ਰੋਟੈਸਟ।
ਜੀ।
ਤੇ ਅੱਜ ਤੁਸੀਂ ਲੋਕਾਂ ਦੀ ਰਾਈਟ ਟੂ ਪ੍ਰੋਟੈਸਟ ਨੂੰ ਲੋਕਾਂ, ਅੱਜ ਤਾਂ ਚਲੋ ਇੱਕ ਸੋਲੀਡੈਰਿਟੀ ਦੇ ਤੌਰ ਤੇ ਲੋਕ ਆ ਰਹੇ ਸੀ, ਆਪਦੀ ਸਪੋਰਟ ਦਿਖਾਉਣ ਵਾਸਤੇ ਲੋਕ ਆ ਰਹੇ ਸੀ ਕਿ ਜਿਸ ਤਰ੍ਹਾਂ ਨਾਲ ਨਜਾਇਜ਼ ਪਰਚੇ ਕਰਕੇ ਟਾਰਗੇਟ ਕੀਤਾ ਗਿਆ ਬਿਕਰਮ ਸਿੰਘ ਮਜੀਠੀਆ ਨੂੰ, ਉਸ ਕਾਰਵਾਈ ਦੇ ਖਿਲਾਫ ਆਪਦਾ ਮੈਸੇਜ ਦੇਣ ਵਾਸਤੇ, ਬਿਕਰਮ ਸਿੰਘ ਮਜੀਠੀਆ ਨੂੰ ਆਪਦਾ ਸਪੋਰਟ ਦਿਖਾਉਣ ਵਾਸਤੇ ਲੋਕ ਆ ਰਹੇ ਸੀ।
ਜੀ
ਤੇ ਇਹ ਕੋਈ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੈ। ਮੈਂ ਕਾਨੂੰਨ ਪੜ੍ਹਿਆ, ਮੈਂ ਵੀ, ਇਹ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੈ।
ਜੀ
ਫਿਰ ਤੁਸੀਂ ਲੋਕਾਂ ਨੂੰ ਰੋਕਦੇ ਹੋ, ਤੁਸੀਂ ਤਾਂ ਆਪ ਇੱਕ ਆਪ ਸਾਰੇ ਕਾਨੂੰਨ ਛਿੱਕੇ ਟੰਗ ਕੇ ਇਹੋ ਜਿਹੀ ਕਾਰਵਾਈ ਕਰ ਰਹੇ ਹੋ। ਤੇ ਜੇ ਸਰਕਾਰ ਕਾਨੂੰਨ ਛਿੱਕੇ ਟੰਗਣ ਲੱਗ ਜੇ, ਪਹਿਲਾਂ ਤਾਂ ਇਲੀਗਲ ਐਫ ਆਈ ਆਰ ਕਰਦੇ ਆ, ਇਲੀਗਲ ਡਿਟੈਂਸ਼ਨਸ ਕਰਦੇ ਆ, ਮਤਲਬ ਜਿਹੜੀਆਂ ਐਫ ਆਈ ਆਰਾਂ ਦੇ ਵਿੱਚ ਕੋਈ ਤੱਥ ਨਾ ਹੋਣ, ਸਿਰਫ ਬੰਦਿਆਂ ਨੂੰ ਟਾਰਗੇਟ ਕਰਨ ਵਾਸਤੇ, ਪੋਲੀਟੀਕਲ ਲੀਡਰਸ ਨੂੰ ਟਾਰਗੇਟ ਕਰਨ ਵਾਸਤੇ ਐਫ ਆਈ ਆਰਸ ਕੀਤੀਆਂ ਜਾਂਦੀਆਂ।
ਹੂੰ ਜੀ
ਉਸ ਤੋਂ ਬਾਅਦ ਤੁਸੀਂ ਲੋਕਾਂ ਦੀ right to protest, right to express express solidarity ਨੂੰ ਵੀ ਖਤਮ ਕਰਨਾ ਚਾਹੁੰਦੇ ਹੋ, ਤੇ ਫਿਰ ਇਸ ਤੁਸੀਂ ਉਹੀ ਡਿਕਲੇਅਰ ਕਰ ਦਿਓ, ਤੁਸੀਂ ਐਮਰਜੈਂਸੀ ਫਾਰਮਲੀ ਡਿਕਲੇਅਰ ਕਰ ਦਿਓ, ਤੁਸੀਂ ਡਿਕਲੇਅਰ ਕਰ ਦਿਓ ਕਿ ਪੰਜਾਬ ਅੱਜ ਤੋਂ ਬਾਅਦ ਪੁਲਿਸ ਸਟੇਟ ਹੈ।
ਬਿਲਕੁਲ
ਫਿਰ ਇਹ ਫਸਾਡ ਕਿਉਂ ਹੈ, ਇਹ ਡਰਾਮਾ ਕਿਉਂ ਕਰ ਰਹੇ ਆ ਆਪਾਂ?
ਬਿਲਕੁਲ, ਇੱਥੇ ਜਿਸ ਤਰ੍ਹਾਂ ਦੇ ਨਾਲ ਆਵਾਜ਼ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ ਔਰ ਇੱਕ ਡਰਾਉਣ ਦੀ ਕੋਸ਼ਿਸ਼, ਲੇਕਿਨ ਉਸ ਵਿੱਚ ਕਾਮਯਾਬੀ ਮਿਲਦੀ ਹੋਈ ਕੋਈ ਨਜ਼ਰ ਨਹੀਂ ਆ ਰਹੀ।
ਇਸ ਤੇ ਇਸ ਚੀਜ਼ ਨੂੰ
ਜਿਸ ਤਰ੍ਹਾਂ ਦੇ ਹੌਸਲੇ ਵਰਕਰਾਂ ਦੇ ਹਾਲੇ ਵੀ ਬੁਲੰਦ ਨੇ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ ਪਰਮਬੰਸ ਸਿੰਘ ਬੰਟੀ ਰੋਮਾਣਾ, ਜਿਨ੍ਹਾਂ ਨੇ ਸਰਕਾਰ ਤੇ ਲਗਾਤਾਰ ਨਿਸ਼ਾਨਾ ਸਾਧਿਆ, ਕਿਸ ਤਰ੍ਹਾਂ ਦੇ ਨਾਲ ਸਰਕਾਰ ਇੱਥੇ ਦਬਾਅ ਔਰ ਡਰਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੀ ਨਜ਼ਰ ਆ ਰਹੀ ਹੈ। ਸੋ ਫਿਲਹਾਲ ਜਿਸ ਤਰ੍ਹਾਂ ਤੁਹਾਨੂੰ ਤਸਵੀਰਾਂ ਵੀ ਅਸੀਂ ਲਗਾਤਾਰ ਵਿਖਾ ਰਹੇ ਹਾਂ, ਉਹਨਾਂ ਆਗੂਆਂ ਦੇ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ। ਸਾਡੇ ਨਾਲ ਅਰਸ਼ਦੀਪ ਕਲੇਰ ਜੀ ਵੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਅਰਸ਼ਦੀਪ ਜੀ, ਕੀ ਕਹੋਗੇ ਤੁਸੀਂ, ਸਰਕਾਰ ਆਪ ਡਰੀ ਹੋਈ ਹੈ ਕਿ ਇੱਥੇ ਡਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਨਾਲ ਲਗਾਤਾਰ ਇਹ ਧੱਕੇਸ਼ਾਹੀ ਹੋ ਰਹੀ ਹੈ?
ਦੇਖੋ, ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਐਮਰਜੈਂਸੀ ਦਾ ਐਲਾਨ ਹੋ ਗਿਆ? ਕੀ ਜਿਹੜੇ ਸੰਵਿਧਾਨਕ ਹੱਕ ਨੇ ਉਹ ਪੰਜਾਬ ਸਰਕਾਰ ਨੇ ਉਹਨਾਂ ਦਾ ਹਨਨ ਕਰ ਲਿਆ? ਕੀ ਕਨਸਟੀਟਿਊਸ਼ਨ ਜਿਹਦੀ ਰਾਖੀ ਕਰਨ ਲਈ ਸਰਕਾਰ ਹੁੰਦੀ ਹੈ, ਕੀ ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗਤਾ?
ਜੀ,
ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਸ ਤਰੀਕੇ ਦੇ ਨਾਲ ਪੁਲਿਸ ਦਾ ਡੰਡਾ ਤੰਤਰ ਦਾ ਸੂਬੇ ਦੇ ਵਿੱਚ ਵਿਰੋਧੀਆਂ ਦੇ ਖਿਲਾਫ ਵਰਤੋਂ ਕਰ ਰਹੇ ਨੇ, ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਪੰਜਾਬ ਦੇ ਵਿੱਚ ਹੁਣ ਸਿਰਫ ਡਿਕਟੇਟਰਸ਼ਿਪ ਹੈ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੈਨੂੰ ਇਹ ਦੱਸਣ ਕਿ ਹਲੇ ਤਾਂ ਪਰਸੋਂ ਚੌਥੇ ਤਾਂ ਕਹਿੰਦੇ ਸੀ ਅਸੀਂ ਜੋ ਕਰਦੇ ਹਾਂ ਪੱਕੇ ਪੈਰੀ ਕਰਦੇ ਹਾਂ, ਹੁਣ ਇਹਨਾਂ ਨੂੰ ਪੰਜ ਦਿਨ ਹੋ ਗਏ, ਇਹਨਾਂ ਨੂੰ ਲੱਭ ਕੱਖ ਨਹੀਂ ਰਿਹਾ, ਤੇ ਹੁਣ ਇਹਨਾਂ ਦੇ ਹਾਲਾਤ ਇਹ ਬਣ ਗਏ ਨੇ ਕਿ ਜਿਹੜੇ ਵਕੀਲ ਨੇ ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ।
ਜੀ
ਅੱਜ ਸਵੇਰੇ ਕਿਰਨਪ੍ਰੀਤ ਸਿੰਘ ਸਾਡੀ ਟੀਮ ਦੇ ਨੇ, ਉਹ ਅੰਮ੍ਰਿਤਸਰੋਂ ਡਰੈਸ ਦੇ ਵਿੱਚ ਜਦੋਂ ਚੰਡੀਗੜ੍ਹ ਲਈ ਆਉਣ ਲੱਗੇ ਤਾਂ ਉਹਨਾਂ ਨੂੰ ਉਹਨਾਂ ਦੇ ਘਰੇ ਛੇਹਰਟਾ ਪੁਲਿਸ ਨੇ ਡਿਟੇਨ ਕੀਤਾ।
ਜੀ
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਰਕਰਾਂ ਨੂੰ ਸੜਕਾਂ ਤੇ ਡਿਟੇਨ ਕੀਤਾ ਜਾ ਰਿਹਾ, ਉੱਥੇ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਅੰਮ੍ਰਿਤਸਰ ਦੇ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਇਹ aam aadmi party ਤਾਂ ਕਹਿੰਦੀ ਸੀ ਅਸੀਂ ਧਰਨਿਆਂ ਚੋਂ ਨਿਕਲੇ ਹਾਂ, ਹੁਣ ਇਹ ਧਰਨਿਆਂ ਤੋਂ ਹੀ ਇੰਨਾ ਡਰ ਗਏ ਨੇ। ਹੁਣ ਇਹ Bikram Majithia ਜਿਨ੍ਹਾਂ ਦੇ ਖਿਲਾਫ ਇਹ ਕਹਿੰਦੇ ਸੀ ਸਬੂਤ ਬਹੁਤ ਨੇ, ਨਾਲੇ ਇਹਨਾਂ ਦੀ ਕਸਟਡੀ 'ਚ ਨੇ, ਇਹ ਕਸਟਡੀ 'ਚ ਬੈਠੇ ਤੋਂ ਵੀ ਇੰਨਾ ਇਹਨਾਂ ਨੂੰ ਡਰ ਪੈ ਗਿਆ, ਤਾਂ ਇਹ ਕਿੱਥੇ ਖੜੀ ਹੈ ਸਰਕਾਰ?
ਹੂੰ
ਇਹਨਾਂ ਨੂੰ ਆਪਣੇ ਆਪ ਅੰਦਰ ਇੰਟਰੋਸਪੈਕਟ ਕਰਨ ਦੀ ਲੋੜ ਹੈ।
ਜੀ
ਮੈਂ ਅੱਜ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਵਰਕਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿੱਥੇ ਵੀ ਤੁਸੀਂ ਆ ਰਹੇ ਹੋ, ਅਗਰ ਤੁਹਾਨੂੰ ਪੁਲਿਸ ਕਿਤੇ ਰੋਕਦੀ ਹੈ, ਉਹ ਪੁਲਿਸ ਅਫਸਰ ਦੀ ਵੀਡੀਓ ਬਣਾਓ, ਉਹਨੂੰ ਕਾਰਨ ਪੁੱਛੋ ਔਰ ਉਹ ਵੀਡੀਓ ਸਾਨੂੰ ਭੇਜੋ ਤਾਂ ਕਿ ਅਸੀਂ ਕੋਰਟ ਨੂੰ ਦਿਖਾ ਸਕੀਏ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਸਰਕਾਰ ਧੱਕੇਸ਼ਾਹੀ ਤੇ ਉਤਰੀ।
ਜੀ ਬਿਲਕੁਲ। ਅਰਸ਼ਦੀਪ ਜੀ, ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਸੋ ਜਿਸ ਤਰ੍ਹਾਂ ਦੇ ਨਾਲ ਇੱਥੇ ਅਰਸ਼ਦੀਪ ਕਲੇਰ ਨੇ ਨਿਸ਼ਾਨਾ ਸਾਧਿਆ ਔਰ ਤਮਾਮ ਆਗੂ ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਰਾਤ ਤੋਂ ਹੀ ਪੁਲਿਸ ਉਹਨਾਂ ਦੇ ਘਰਾਂ ਦੇ ਬਾਹਰ ਜਿਹੜੀ ਹੈ ਵੱਡੀ ਗਿਣਤੀ ਤਾਇਨਾਤ ਸੀ, ਨਾਕੇਬੰਦੀ ਥਾਂ ਥਾਂ ਕੀਤੀ ਗਈ ਹੈ, ਵਰਕਰਾਂ ਨੂੰ ਜਿਹੜਾ ਹੈ ਆਪਣੇ ਘਰੋਂ ਨਹੀਂ ਜਾਣ ਦਿੱਤਾ ਜਾ ਰਿਹਾ, ਹਾਊਸ ਅਰੈਸਟ ਕੀਤਾ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ ਔਰ ਕੋਈ ਕਾਰਨ ਜਿਹੜਾ ਹੈ ਨਹੀਂ ਦਿੱਤਾ ਜਾ ਰਿਹਾ।
ਸਾਫ਼ ਹੈ ਕਿ ਸਰਕਾਰ ਇੱਥੇ ਦਬਾਅ ਔਰ ਡਰਾਉਣ ਦੀ ਕੋਸ਼ਿਸ਼ ਜਿਹੜੀ ਹੈ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਇੱਥੇ ਹੌਸਲੇ ਕਿਸ ਕਦਰ ਵਰਕਰਾਂ ਦੇ ਬੁਲੰਦ ਨੇ, ਉਹ ਤੁਸੀਂ ਆਪਣੀ ਜ਼ੁਬਾਨੀ ਉਹਨਾਂ ਦੀ ਸੁਣਿਆ ਔਰ ਅੱਗੇ ਵੀ ਇਸੇ ਤਰ੍ਹਾਂ ਦੇ ਨਾਲ ਉਹ ਖੜੇ ਰਹਿਣਗੇ, ਇਹ ਤਮਾਮ ਆਗੂਆਂ ਵੱਲੋਂ ਕਿਹਾ ਜਾ ਰਿਹਾ। ਲੇਕਿਨ ਸਰਕਾਰ ਤੇ ਸਵਾਲ ਜਿਹੜੇ ਉੱਠਨੇ ਔਰ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਉੱਠਨੇ ਲਾਜ਼ਮੀ ਨੇ, ਜਿਸ ਤਰ੍ਹਾਂ ਦੇ ਨਾਲ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ।